ਜਿਮਨੀ ਚੋਣ ਆਈ ਹੈ, ਨਾਲ ਹੀ ਧਰਨੇ ਲਾਉਣ ਵਾਲੇ ਵੀ ਸਾਰੇ ਇੱਥੇ ਇਕੱਠੇ ਹੋ ਗਏ।
ਜਦੋਂ ਸਰਕਾਰਾਂ ਅੰਨੀਆਂ ਬੋਲੀਆਂ ਹੋ ਜਾਂਦੀਆਂ ਤਾਂ ਉਹਨਾਂ ਦੀਆਂ ਜਿਹੜੀਆਂ ਨੀਤੀਆਂ ਵਾ, ਉਹਨਾਂ ਨੂੰ ਨੰਗਾ ਕਰਨ ਵਾਸਤੇ ਮੈਦਾਨ 'ਚ ਆਉਣਾ ਪੈਂਦਾ, ਔਰ ਉਹਦਾ ਸਭ ਤੋਂ ਵਧੀਆ ਪਲੇਟਫਾਰਮ ਜਿਹੜਾ ਜਿਮਨੀ ਚੋਣ ਹੁੰਦੀ ਆ। ਅਸੀਂ ਪੰਜਾਬ ਦੇ ਇਤਿਹਾਸ 'ਚ ਆਪਣੇ ਆਪ ਨੂੰ ਗਦਾਰਾਂ 'ਚ ਸ਼ਾਮਲ ਨਹੀਂ ਕਰਨਾ ਚਾਹੁੰਦੇ। ਇਸ ਵੇਲੇ ਇਹ ਇੰਨੀ ਅੰਨੀ ਭੂਤਰੀ ਸਰਕਾਰ ਆ ਕਿ ਇਹ ਕੁਛ ਨਹੀਂ ਵੇਖ ਰਹੀ ਕਿ 5 ਸਾਲ ਦਾ ਲੱਗਾ ਨੌਕਰੀ ਬੰਦਾ, ਉਹਨੂੰ ਘਰ ਤੋਰ ਦੇਣਾ, ਇਹ ਕਿੱਥੋਂ ਦਾ ਜਾਇਜ਼ ਆ? ਇਹਦਾ ਮਤਲਬ ਤੁਹਾਡੇ ਅਫਸਰ ਜਿਹੜੇ ਨਲਾਇਕ ਸੀ। ਕੀ ਤੁਸੀਂ ਕਿਸੇ ਨਲਾਇਕ ਅਫਸਰ ਨੂੰ ਭਰਤੀ ਚੋਂ ਬਾਹਰ ਕੱਢਿਆ? ਕੀ ਉਹਨੂੰ ਸਸਪੈਂਡ ਕੀਤਾ, ਟਰਮੀਨੇਟ ਕੀਤਾ ਜਿਸ ਨੇ ਉਹ ਗਲਤ ਭਰਤੀ ਕੀਤੀ?
ਮੰਤਰੀ ਸਾਹਿਬ ਹਮੇਸ਼ਾ ਸਟੇਜਾਂ ਦੇ ਉੱਤੇ ਕਹਿੰਦੇ ਆ, ਮੇਰੇ ਪਿਤਾ ਜੀ ਮਾਸਟਰ ਮਹਿੰਦਰ ਸਿੰਘ ਜੀ, ਮਾਸਟਰ ਮਹਿੰਦਰ ਸਿੰਘ ਜੀ ਦੇ ਮੈਂ ਪੋਤਾ, ਮਾਣ ਨਾਲ ਕਹਿੰਦੇ ਆ। ਤੇ ਤੁਸੀਂ ਟੀਚਰ ਸਾਰੇ ਇੱਥੇ ਰੁਲ ਰਹੇ ਆ। ਮੁੱਖ ਮੰਤਰੀ ਸਾਹਿਬ ਨੂੰ ਸ਼ਾਇਦ ਪਤਾ ਨਹੀਂ ਲੱਗਿਆ ਹੋਣਾ ਵੀ ਇਦਾਂ ਸੜਕਾਂ ਦੇ ਉੱਤੇ ਹੋ ਤੁਸੀਂ, ਤੁਹਾਡੀਆਂ ਮੰਗਾਂ ਨਹੀਂ ਪਹੁੰਚੀਆਂ ਲੱਗਦਾ।
ਇਹ ਸਾਰੇ ਪਾਏ ਹੋਏ ਸਿਆਪੇ ਉਸੇ ਵਿਅਕਤੀ ਦੇ ਆ।
ਕਹਿੰਦੇ ਇਹ ਕੰਡੇ ਪੁਰਾਣੀਆਂ ਸਰਕਾਰਾਂ ਦੇ ਬੀਜੇ ਹੋਏ ਅਸੀਂ ਚੁਗ ਰਹੇ ਆ ਜੀ। ਹਰੇਕ ਵਾਰ ਮੁੱਖ ਮੰਤਰੀ ਸਾਹਿਬ ਇਹੀ ਕਹਿੰਦੇ ਆ।
ਕੇਜਰੀਵਾਲ ਕਹਿੰਦਾ ਸੀ ਮੈਂ ਬਾਣੀਆ ਵਾਂ, ਮੈਂ ਅਗਰਵਾਲ ਵਾਂ, ਮੈਨੂੰ ਖਜ਼ਾਨਾ ਚਲਾਉਣਾ ਆਉਂਦਾ, ਬਾਣੀਆਂ ਨੂੰ ਹੀ ਆਉਂਦਾ।
ਉਹ ਕਹਿੰਦੇ ਖਜ਼ਾਨਾ ਖਾਲੀ ਨਹੀਂ, ਅਸੀਂ ਕਿਹਾ ਹੀ ਨਹੀਂ ਕਦੀ।
ਉਹ ਸਰ ਉਹ ਕਹਿੰਦੇ ਨਹੀਂ, ਪਰ ਲੋਕਾਂ ਨੂੰ ਤੁਸੀਂ ਪੁੱਛ ਕੇ ਦੇਖੋ ਨਾ। ਉਹ ਕਹਿੰਦੇ ਸੀ ਖਜ਼ਾਨਾ ਖਾਲੀ ਆ, ਅਸੀਂ ਉਹਨਾਂ ਨੂੰ ਪੀਪਾ ਮੰਤਰੀ ਕਹਿ ਦਿੱਤਾ। ਇਹ ਕਹਿੰਦੇ ਖਜ਼ਾਨਾ ਖਾਲੀ ਨਹੀਂ, ਪਰ ਤੁਸੀਂ ਤਨਖਾਹਾਂ ਦੇ ਨਹੀਂ ਸਕਦੇ, ਪੈਨਸ਼ਨਾਂ ਤੁਹਾਡੀਆਂ ਟਾਈਮ ਸਿਰ ਆ ਨਹੀਂ ਸਕਦੀਆਂ। 1/1/16 ਤੋਂ ਮਿਲਣ ਵਾਲਾ ਬਕਾਇਆ ਅੱਜ ਤੱਕ ਨਹੀਂ ਦਿੱਤਾ ਗਿਆ। ਬਹੁਤ ਸਾਰੇ ਸਾਡੇ ਵੱਡੇ ਬਜ਼ੁਰਗ ਚਲਾਣਾ ਕਰਕੇ ਇਸ ਆਸ ਦੇ ਵਿੱਚ ਕਿ ਉਹਨਾਂ ਨੂੰ ਪੈਸੇ ਮਿਲਣੇ ਸੀ, ਉਹ ਪੈਸੇ ਮਿਲੇ ਹੀ ਨਹੀਂ। ਸਿੱਖਿਆ ਕ੍ਰਾਂਤੀ ਦੇ ਨਾਂ ਦੇ ਉੱਤੇ ਇੱਕ ਭਰਮ ਜਾਲ ਫੈਲਾਇਆ ਜਾ ਰਿਹਾ। ਕੋਈ ਸਿੱਖਿਆ ਕ੍ਰਾਂਤੀ ਨਹੀਂ ਆ ਕਿ 3 ਸਾਲ ਪਹਿਲਾਂ ਕੀਤੇ ਗਏ ਕੰਮਾਂ ਲਈ ਅਸੀਂ ਕਹੀਏ ਅੱਜ ਪੱਥਰ ਲਾ ਰਹੇ ਹੋ, ਕਿਉਂ ਨਹੀਂ ਤੁਸੀਂ ਨਾਲ ਦੀ ਨਾਲ ਪੱਥਰ ਲਾਏ? ਇਸ ਪੈਸੇ ਦੇ ਨਾਲ ਉਹ ਸਿਰਫ ਚਾਹੁੰਦੇ ਆ ਕਿ ਬੱਚਾ ਇੰਨਾ ਕੁ ਪੜ੍ਹ ਜਾਵੇ, ਉਹ ਸਾਬਣ ਦੀ ਮਸ਼ਹੂਰੀ ਲਕਸ, ਉਹਨੂੰ ਪੜ੍ਹਨਾ ਆ ਜੇ ਕਿ ਆਹ ਲਕਸ ਹੈ, ਆਹ ਨੀਮ ਹੈ, ਇਹ ਫਲਾਣਾ ਵਾ। ਜਿੰਨੀ ਵੀ ਭਰਤੀ ਅੱਜ ਤੱਕ ਜਿਹੜੀ ਸਰਕਾਰ ਦਮਕੇ ਮਾਰਦੀ ਨਾ, ਅਸੀਂ 50,000 ਬੰਦੇ ਨੂੰ ਨੌਕਰੀ ਦੇਤੀ, ਉਹ ਸਾਰੀਆਂ ਐਡਸ ਕਾਂਗਰਸ ਦੇ ਟਾਈਮ ਦੀਆਂ ਨਿਕਲੀਆਂ ਹੋਈਆਂ।
ਤੁਹਾਡੇ ਪ੍ਰਿੰਸੀਪਲਾਂ ਨੂੰ, ਅਧਿਆਪਕਾਂ ਨੂੰ ਸਿੰਗਾਪੁਰ ਕੀ ਦੁਨੀਆ ਦੇ ਟੂਰ ਟ੍ਰੇਨਿੰਗਾਂ ਤੇ ਭੇਜਤਾ ਸਰਕਾਰ ਨੇ, ਉਹਦੀ ਸ਼ਲਾਘਾ ਨਹੀਂ ਕਰਦੇ ਤੁਸੀਂ?
ਕਿ ਸਿੰਗਾਪੁਰ ਜਾਣ ਤੋਂ ਬਾਅਦ ਉਹ ਉਸ ਹੈਡਮਾਸਟਰ ਜਾਂ ਪ੍ਰਿੰਸੀਪਲ ਦਾ ਸਕੂਲ ਕੀ ਪੰਜਾਬ ਦੇ ਵਿੱਚੋਂ ਨੰਬਰ 1 ਹੋ ਗਿਆ? ਤੁਸੀਂ ਦੇਖੋ ਆਨੰਦਪੁਰ ਰੋਜ਼ ਘਿਰਿਆ ਹੁੰਦਾ, ਹਰਜੋਤ ਬੈਂਸ ਸਾਡਾ ਮੰਤਰੀ ਆ, ਉਹਦਾ ਪਿੰਡ ਰੋਜ਼ ਘਿਰਿਆ ਹੁੰਦਾ।
ਉਹ ਕਹਿੰਦੇ ਇਹ ਕੋਈ ਗੱਲ ਥੋੜ੍ਹੇ ਆ, ਇਹ ਤਰੀਕਾ ਹੈ, ਬਹਿ ਕੇ ਗੱਲ ਕਰੋ।
ਬਹਿ ਕੇ ਗੱਲ ਕਰਦਾ ਕੌਣ ਹੈ? ਬਾਕੀ ਉੱਥੇ 1 ਸਾਲ ਉੱਥੇ ਧਰਨਾ ਲਾ ਕੇ ਬੈਠੇ ਰਹੇ, ਉਹ ਰੋਜ਼ ਬੂਹੇ ਅੱਗੋਂ ਲੰਘਦਾ ਸੀ, ਕਦੀ ਉਹਨੇ ਖਿਲਾਰ ਕੇ ਗੱਡੀ ਕਿਹਾ ਕਿ ਆਓ ਦੱਸੋ ਯਾਰ ਤੁਹਾਡਾ ਮਸਲਾ ਕੀ ਹੈ, ਮੈਂ ਮਸਲਾ ਹੱਲ ਕਰਾਂ।
ਸਰ ਕਈ ਵਾਰ ਕਹਿ ਦਿੱਤਾ ਜਾਂਦਾ ਵੀ ਵਿਹਲੜ ਆ ਇਹ ਜਿਹੜੇ ਧਰਨੇ ਲਾਉਣ ਵਾਲੇ ਆ।
ਮੇਰਾ ਅੱਜ ਸਵਾਲ ਆ ਮੁੱਖ ਮੰਤਰੀ ਨੂੰ ਫਿਰ ਕਿ ਕੀ ਤੁਸੀਂ ਵਿਹਲੜ ਸੀ?
ਅੱਜ ਤੋਂ 3.5 ਸਾਲ ਪਹਿਲਾਂ ਜਦੋਂ ਤੁਸੀਂ ਧਰਨੇ ਲਾ ਰਹੇ ਸੀ, ਜਦੋਂ ਤੁਸੀਂ ਕਿਸਾਨਾਂ ਨਾਲ ਖਲੋ ਕੇ ਦਿੱਲੀ ਦੇ ਵਿੱਚ ਜਾ ਕੇ ਫੋਟੋ ਖਿਚਾਉਣ ਨੂੰ ਬੜੇ ਉਤਾਵਲੇ ਹੁੰਦੇ ਸੀ, ਕਿ ਅੱਜ ਤੋਂ ਤੁਸੀਂ ਕਿਸਾਨਾਂ ਨੂੰ ਵਿਹਲੜ ਕਹਿੰਦੇ ਹੋ ਜਾਂ ਅਧਿਆਪਕਾਂ ਨੂੰ ਵਿਹਲੜ ਕਹਿੰਦੇ ਹੋ, ਧਰਨਾ ਲਾਉਣ ਵਾਲਿਆਂ ਨੂੰ ਵਿਹਲੜ ਕਹਿੰਦੇ ਹੋ, ਤੁਸੀਂ ਉਸ ਸਮੇਂ ਕਿੱਥੇ ਸੀ? ਤੁਸੀਂ ਜੇ ਇਸ ਸੱਤਾ ਦੇ ਵਿੱਚ ਆਏ ਹੋ ਤੇ ਉਹਨਾਂ ਵਿਹਲੜਾਂ ਦੇ ਕਰਕੇ ਹੀ ਆਏ ਹੋ। ਸਾਡੇ ਲੋਕਾਂ ਨੂੰ ਇੰਨਾ ਸਸਤਾ ਨਾ ਬਣਾਓ। ਅਸੀਂ ਆਟੇ ਦਾਲ ਤੇ ਵਿਕਣ ਵਾਲੇ ਲੋਕ ਨਹੀਂ ਆ। ਤੁਸੀਂ ਸਾਨੂੰ ਰੁਜ਼ਗਾਰ ਦਿਓ, ਸਾਨੂੰ ਨਹੀਂ ਤੁਹਾਡੀਆਂ ਬੱਸਾਂ ਦਾ ਫ੍ਰੀ ਦਾ ਸਫ਼ਰ ਚਾਹੀਦਾ। ਕਿ ਕੈਪਟਨ ਅਮਰਿੰਦਰ ਸਿੰਘ ਕੋਲੋਂ ਕਿ ਔਰਤਾਂ ਨੇ ਮੰਗਿਆ ਸੀ ਕਿ ਸਾਨੂੰ ਫ੍ਰੀ ਚੜ੍ਹਾ ਦਿਓ? ਇਹ ਤੁਹਾਡੇ ਗਲ ਪਿਆ ਸੱਪ ਆ ਜਿਹਨੂੰ ਤੁਸੀਂ ਨਿਭਾ ਰਹੇ ਹੋ, ਤੁਸੀਂ ਅੱਜ ਉਹਨੂੰ ਵਾਪਸ ਵੀ ਨਹੀਂ ਕਰ ਰਹੇ। ਕਿਸਾਨ ਬੰਬੀਆਂ ਦੇ ਬਿੱਲ ਦੇ ਰਹੇ ਸੀ, 50 ਰੁਪਏ ਯੂਨਿਟ ਦੇ ਰਹੇ ਸੀ। ਕਿਸਾਨਾਂ ਨੇ ਕਦੋਂ ਮੰਗ ਕੀਤੀ ਕਿ ਸਾਨੂੰ ਫ੍ਰੀ ਪਾਣੀ ਦੇ ਦਿਓ? ਅਸੀਂ ਅੱਜ ਕਹਿ ਰਹੇ ਹਾਂ, ਲੁਧਿਆਣੇ ਦੀ ਧਰਤੀ ਤੋਂ ਮੈਂ ਕਹਿ ਰਿਹਾ, ਕੰਧ ਤੇ ਲਿਖਿਆ ਪੜ੍ਹ ਲਿਓ, ਜੇ ਅਗਲੀ ਸਰਕਾਰ ਆਪ ਵਾਲਿਆਂ ਦੀ ਆ ਜਾਊਗੀ, ਸਾਨੂੰ ਫੜ ਦਿਓ।
ਪਰ ਉਹ ਕਹਿੰਦੇ ਕਰ ਦਾਂਗੇ, ਹਜੇ ਸਾਨੂੰ 2 ਸਾਲ ਹੋਏ, 3 ਹੋਏ, ਫਿਰ ਵੀ ਹੁਣ 4 ਹੋਏ, ਕੋਈ ਨਾ ਕਰ ਦਾਂਗੇ, ਆਖਰ ਤੱਕ ਦੇਖ ਤਾਂ ਲਓ ਵੀ ਕੀ ਕਰਦੇ ਆ।
ਖੱਟੀ ਪੱਗ ਬੰਨ੍ਹ ਲੈਣ ਦੇ ਨਾਲ, ਬਸੰਤੀ ਪੱਗ ਬੰਨ੍ਹ ਲੈਣ ਦੇ ਨਾਲ ਕੋਈ ਭਗਤ ਸਿੰਘ ਦਾ ਵਾਰਸ ਨਹੀਂ ਬਣ ਜਾਂਦਾ। ਭਗਤ ਸਿੰਘ ਜੀ ਦਾ ਨਾਅਰਾ ਸੀ ਇਨਕਲਾਬ ਜਿੰਦਾਬਾਦ, ਸਾਮਰਾਜਵਾਦ ਮੁਰਦਾਬਾਦ। ਇਹ ਤੇ ਇਨਕਲਾਬ ਜਿੰਦਾਬਾਦ ਕਹਿੰਦੇ, ਸਾਮਰਾਜਵਾਦ ਮੁਰਦਾਬਾਦ ਕਿੱਥੇ ਕਹਿੰਦੇ ਆ? ਕਦੀ ਕਦੀ ਸੁਣਿਆ ਭਗਵੰਤ ਮਾਨ ਦੇ ਮੂੰਹੋਂ ਸਾਮਰਾਜਵਾਦ ਮੁਰਦਾਬਾਦ? ਇਹ ਤੇ ਕਾਰਪੋਰੇਟਾਂ ਦੀ ਦਲਾਲੀ ਕਰਨ ਦੇ ਆ।
ਲੁਧਿਆਣਾ ਦੇ ਵਿੱਚ ਜ਼ਿਮਨੀ ਚੋਣਾਂ ਆਈਆਂ, ਜ਼ਿਮਨੀ ਚੋਣ ਨੂੰ ਲੈ ਕੇ ਪਾਰਟੀਆਂ ਗਰਾਊਂਡ ਦੇ ਵਿੱਚ ਉਤਰੀਆਂ, ਆਪਣਾ ਚੋਣ ਪ੍ਰਚਾਰ ਜ਼ੋਰ ਸ਼ੋਰ ਦੇ ਨਾਲ ਕੀਤਾ ਜਾ ਰਿਹਾ ਹੈ, ਪਰ ਨਾਲ ਦੀ ਨਾਲ ਹੀ ਪੂਰੇ ਪੰਜਾਬ ਦੇ ਵਿੱਚੋਂ ਧਰਨਿਆਂ ਦੀ ਥਾਂ ਵੀ ਲੁਧਿਆਣਾ ਬਣ ਚੁੱਕਿਆ, ਸੈਂਟਰ ਬਣ ਚੁੱਕਿਆ ਧਰਨਿਆਂ ਦਾ। ਜਿੱਥੇ ਇੱਕ ਧਰਨਾ ਇੱਥੇ ਟੀਚਰਾਂ ਦੇ ਲੱਗਿਆ ਹੋਇਆ, ਉੱਥੇ ਹੀ ਆਮ ਆਦਮੀ ਕਲੀਨਿਕ ਦੇ ਵਰਕਰ ਜਿਹੜੇ ਬੈਠੇ ਆ, ਹੋਰ ਬਹੁਤ ਸਾਰੇ ਧਰਨੇ ਲੁਧਿਆਣੇ ਦੇ ਵਿੱਚ ਹੈ ਇਸ ਸਮੇਂ। ਸੋ ਸਾਡੇ ਨਾਲ ਟੀਚਰ ਡੈਮੋਕ੍ਰੈਟਿਕ ਟੀਚਰ ਯੂਨੀਅਨ ਜਿਹੜਾ ਫਰੰਟ ਹੈਗਾ, ਉਹਨਾਂ ਤੋਂ ਅਵਸਥੀ ਸਾਹਿਬ ਹੈ। ਸਰ, ਕਿਵੇਂ ਦੇਖਦੇ ਹੋ ਜੀ, ਨਾਲ ਜਿਮਨੀ ਚੋਣ ਆਈ ਹੈ, ਨਾਲ ਹੀ ਧਰਨੇ ਲਾਉਣ ਵਾਲੇ ਵੀ ਸਾਰੇ ਇੱਥੇ ਇਕੱਠੇ ਹੋ ਗਏ, ਕਿਹੜੀਆਂ ਮੰਗਾਂ ਨੂੰ ਲੈ ਕੇ ਇੱਥੇ ਆਉਣਾ ਪੈ ਗਿਆ ਜੀ? ਕਿਉਂ ਐਡਾ ਵੱਡਾ ਇਕੱਠ ਹੋਇਆ? ਕਿਹੜੀ ਕਿਹੜੀ ਯੂਨੀਅਨ ਆਈਆਂ?
ਸਭ ਤੋਂ ਪਹਿਲਾਂ ਮੈਂ ਆਪਣੇ ਬਾਰੇ ਦੱਸਾਂ, ਮੇਰਾ ਨਾਮ ਅਸ਼ਵਨੀ ਅਵਸਥੀ ਹੈ। ਮੈਂ ਸੂਬਾ ਵਿੱਤ ਸਕੱਤਰ ਡੈਮੋਕ੍ਰੈਟਿਕ ਟੀਚਰ ਫਰੰਟ ਦੇ ਤੌਰ ਤੇ ਕੰਮ ਕਰ ਰਿਹਾ। ਅੱਜ ਦਾ ਇਹ ਧਰਨਾ ਸਾਡਾ ਕੋਈ ਸ਼ੌਂਕ ਨਹੀਂ ਹੈ। ਲਗਾਤਾਰ ਪਿਛਲੇ 3.5 ਸਾਲ ਤੋਂ ਸਰਕਾਰ ਦੇ ਲਾਏ ਹੋਏ ਲਾਰੇ, ਜਿਹੜੇ ਆਮ ਆਦਮੀ ਪਾਰਟੀ ਨੇ ਆਪਣੀ ਸਰਕਾਰ ਬਣਾਉਣ ਤੋਂ ਪਹਿਲਾਂ ਸਾਡੇ ਨਾਲ ਵਾਅਦੇ ਕੀਤੇ ਸੀ, ਉਹਨਾਂ ਵਾਅਦਿਆਂ ਦੀ ਲੜੀ ਯਾਦ ਕਰਾਉਣ ਦੇ ਸਿਲਸਿਲੇ 'ਚ ਆਏ ਹਾਂ। ਜਿਮਨੀ ਚੋਣ ਸਰਕਾਰਾਂ ਅਕਸਰ ਆਪਣੇ ਰੋਬੋ ਰਵਾਬ ਦੇ ਨਾਲ, ਪੈਸੇ ਧੇਲੇ ਨਾਲ ਜਿੱਤ ਜਾਂਦੀਆਂ, ਔਰ ਇਹ ਸਰਕਾਰ ਕੋਲ ਆਲਰੇਡੀ ਪਹਿਲਾਂ ਹੀ 94 ਦੇ ਕਰੀਬ ਲੋਕ ਆ, ਇਹ ਇੱਕ ਸੀਟ ਹੋਰ ਜਿੱਤ ਜਾਣਗੇ, ਕੋਈ ਫਰਕ ਨਹੀਂ ਪਏਗਾ। ਪਰ ਅਸੀਂ ਪੰਜਾਬ ਦੇ ਲੋਕਾਂ ਦੀ ਕਚਹਿਰੀ 'ਚ ਇਹ ਦੱਸਣਾ ਚਾਹੁੰਦੇ ਹਾਂ ਕਿ ਇਹ ਸਰਕਾਰ ਆਉਣ ਵਾਲੇ 1.5 ਸਾਲਾਂ ਬਾਅਦ ਲੱਭਣੀ ਨਹੀਂ। ਕਿਉਂ ਨਹੀਂ ਲੱਭਣੀ? ਕਿਉਂਕਿ ਕੋਈ ਵੀ ਵਾਅਦਾ, ਅੱਜ ਤੁਸੀਂ ਦੇਖ ਲਓ ਕਿ ਜੇ ਔਰਤਾਂ ਨੂੰ 1000 ਰੁਪਏ ਦੇਣ ਦੀ ਗੱਲ ਕੀਤੀ ਸੀ ਤਾਂ ਉਹ ਵਾਅਦਾ ਪੂਰਾ ਨਹੀਂ ਹੋਇਆ। ਜੇ ਪੰਜਾਬ ਦੇ ਖਜ਼ਾਨੇ ਦੀ ਗੱਲ ਕਰੀਏ, 5 ਸਾਲਾਂ 'ਚ ਜਿੰਨਾ ਕਰਜ਼ਾ ਸਰਕਾਰ ਨੇ ਲੈਣਾ ਹੁੰਦਾ, ਉਹ ਕਰਜ਼ਾ 2 ਸਾਲਾਂ 'ਚ ਹੀ ਇਹਨਾਂ ਨੇ ਲੈ ਲਿਆ। ਤੇ ਅੱਜ ਹਾਲਾਤ ਇਹ ਹੈ ਕਿ ਜੂਨ ਮਹੀਨੇ ਦੀ ਮੁਲਾਜ਼ਮਾਂ ਦੀ ਤਨਖਾਹ ਅਜੇ ਤੱਕ ਮੁਲਾਜ਼ਮਾਂ ਨੂੰ ਨਹੀਂ ਮਿਲੀ।
1000 ਕਰੋੜ ਦਾ ਪਰਸੋਂ ਜੇ ਕਰਜ਼ਾ ਲਿਆ, ਉਸ ਕਰਜ਼ੇ ਤੋਂ ਬਾਅਦ ਵੀ ਵਿਭਾਗਾਂ ਤੋਂ ਸਾਰੇ ਪੈਸੇ ਵਾਪਸ ਮੰਗਾ ਲਏ ਗਏ ਆ ਤਾਂ ਕਿ ਮੁਲਾਜ਼ਮਾਂ ਨੂੰ, ਪੈਨਸ਼ਨਰਾਂ ਨੂੰ ਪੈਨਸ਼ਨ ਦਿੱਤੀ ਜਾ ਸਕੇ, ਮੁਲਾਜ਼ਮਾਂ ਨੂੰ ਤਨਖਾਹ ਦਿੱਤੀ ਜਾ ਸਕੇ। ਅੱਜ ਸਾਡੇ ਇੱਥੇ ਆਉਣ ਦਾ ਇੱਕ ਖਾਸ ਮਕਸਦ ਆ। ਸਾਡੇ ਵਿੱਚ 41 61 6635, 3704, ਡੈਮੋਕ੍ਰੈਟਿਕ ਟੀਚਰ ਫਰੰਟ, ਇਸ ਤੋਂ ਇਲਾਵਾ ਮੈਰੀਟੋਰੀਅਸ ਸਕੂਲਾਂ ਦੇ ਅਧਿਆਪਕ ਤੇ ਈਵਨ ਸਿੱਧੀ ਭਰਤੀ ਵਾਲੇ ਸਾਥੀ ਵੀ ਜਿਹੜੇ ਵਿੱਚ ਸ਼ਾਮਲ ਹੋਏ ਆ। ਸਾਡਾ ਮਕਸਦ ਸਰਕਾਰ ਨੂੰ ਜਗਾਉਣਾ ਹੈ ਕਿ ਜਿਹੜੇ 4 ਸਾਲ ਤੁਸੀਂ ਪਹਿਲਾਂ ਦੇ ਲੋਕ ਭਰਤੀ ਆ ਜਾਂ 5 ਸਾਲ ਪਹਿਲਾਂ ਦੇ ਲੋਕ ਭਰਤੀ ਆ, ਉਹਨਾਂ ਨੂੰ ਰੀਕਾਸਟ ਦੇ ਨਾਂ ਦੇ ਉੱਤੇ ਨੌਕਰੀ ਚੋਂ ਕੱਢ ਦੇਣਾ ਕਿੰਨਾ ਕੁ ਜਾਇਜ਼ ਆ? ਇਹਦਾ ਮਤਲਬ ਤੁਹਾਡੇ ਅਫਸਰ ਜਿਹੜੇ ਨਲਾਇਕ ਸੀ। ਕੀ ਤੁਸੀਂ ਕਿਸੇ ਨਲਾਇਕ ਅਫਸਰ ਦੀ ਨੂੰ ਭਰਤੀ ਚੋਂ ਬਾਹਰ ਕੱਢਿਆ? ਕੀ ਉਹਨੂੰ ਸਸਪੈਂਡ ਕੀਤਾ, ਟਰਮੀਨੇਟ ਕੀਤਾ ਜਿਸ ਨੇ ਉਹ ਗਲਤ ਭਰਤੀ ਕੀਤੀ? ਸੋ ਇਸ ਕਰਕੇ ਇਹ ਲੋਕ ਆਪਣਾ ਰੋਹ ਨੂੰ ਪ੍ਰਗਟਾਉਣ ਆਏ ਆ ਤਾਂ ਕਿ ਸਰਕਾਰ ਨੂੰ ਦੱਸ ਸਕੀਏ ਕਿ ਜੇਕਰ ਤੁਸੀਂ ਸਾਨੂੰ ਨੌਕਰੀਆਂ ਤੋਂ ਕੱਢੋਗੇ ਤੇ ਤੁਹਾਡਾ ਹਾਲ ਫਿਰ ਅਗਲੀ ਇਲੈਕਸ਼ਨ ਦੇ ਵਿੱਚ ਇਹਨਾਂ ਸੜਕਾਂ ਤੇ ਵੀ, ਕਿਉਂਕਿ ਤੁਸੀਂ ਧਰਨਿਆਂ ਚੋਂ ਨਿਕਲੀ ਪਾਰਟੀ ਹੈ ਤੇ ਧਰਨਿਆਂ ਤੋਂ ਤੁਹਾਨੂੰ ਡਰ ਕਿਉਂ ਲੱਗਦਾ?
ਮੁੱਖ ਮੰਤਰੀ ਸਾਹਿਬ ਹਮੇਸ਼ਾ ਸਟੇਜਾਂ ਦੇ ਉੱਤੇ ਕਹਿੰਦੇ ਆ ਮੇਰੇ ਪਿਤਾ ਜੀ ਮਾਸਟਰ ਮਹਿੰਦਰ ਸਿੰਘ ਜੀ, ਮਾਸਟਰ ਮਹਿੰਦਰ ਸਿੰਘ ਜੀ ਦੇ ਮੈਂ ਪੋਤਾ, ਮਾਣ ਨਾਲ ਕਹਿੰਦੇ ਆ, ਤੇ ਤੁਸੀਂ ਟੀਚਰ ਸਾਰੇ ਇੱਥੇ ਰੁਲ ਰਹੇ ਆ। ਮੁੱਖ ਮੰਤਰੀ ਸਾਹਿਬ ਨੂੰ ਸ਼ਾਇਦ ਪਤਾ ਨਹੀਂ ਲੱਗਿਆ ਹੋਣਾ ਵੀ ਇਦਾਂ ਸੜਕਾਂ ਦੇ ਉੱਤੇ ਹੋ ਤੁਸੀਂ, ਤੁਹਾਡੀਆਂ ਮੰਗਾਂ ਨਹੀਂ ਪਹੁੰਚੀਆਂ ਲੱਗਦਾ।
ਦੇਖੋ ਜੀ, ਮੁੱਖ ਮੰਤਰੀ ਸਾਹਿਬ ਅਧਿਆਪਕ ਦੇ ਪੁੱਤਰ ਹੋਣ ਕਰਕੇ, ਉਹ ਅਧਿਆਪਕ ਨਹੀਂ ਆ, ਉਹਨਾਂ ਦੇ ਪਿਤਾ ਜੀ ਨੇ ਸੇਵਾ ਕੀਤੀ ਹੋਏਗੀ, ਪਰ ਇਸ ਸਿੱਖਿਆ ਵਿਭਾਗ 'ਚ ਜਿੰਨੀ ਕੁ ਭਰਤੀ ਹੋ ਚੁੱਕੀ ਆ, ਜਿੰਨੀ ਕੁ ਕੇਡਰਸ ਦੀ ਵੰਡ ਹੋ ਚੁੱਕੀ ਆ, ਉਹਦੇ ਅਨੁਸਾਰ ਇਸ ਵਿਭਾਗ ਨੂੰ ਸਮਝਣ ਵਾਲਾ ਵਿਅਕਤੀ, ਪਹਿਲੀ ਗੱਲ ਤੇ ਇਹ ਵਿਭਾਗ ਹੀ ਪੀਸੀਐਸ ਅਫਸਰਾਂ ਦੇ ਹਵਾਲੇ ਕੀਤਾ ਆ, ਜਿਨ੍ਹਾਂ ਨੂੰ ਇਸ ਵਿਭਾਗ ਦੀ ਕੋਈ ਸਮਝ ਹੀ ਨਹੀਂ। ਇੱਕ ਸੈਕਟਰੀ ਪਹਿਲੇ ਕ੍ਰਿਸ਼ਨ ਕੁਮਾਰ ਸੀ, ਜੇ ਉਹ ਡੀਜੀਐਸਸੀ ਸੀ ਤਾਂ ਉਹਨੇ ਡੀਜੀਐਸਸੀ ਦੇ ਤੌਰ ਤੇ ਵਿਭਾਗ ਨੂੰ ਕੈਪਚਰ ਕੀਤਾ ਹੋਇਆ ਸੀ। ਜੇ ਉਹ ਸਿੱਖਿਆ ਮੰਤਰੀ ਬਣ ਗਿਆ ਤਾਂ ਉਹਨੇ ਸਿੱਖਿਆ ਮੰਤਰੀ ਦੇ ਤੌਰ ਤੇ, ਸਿੱਖਿਆ ਸੈਕਟਰੀ ਦੇ ਤੌਰ ਤੇ ਵਿਭਾਗ ਨੂੰ, ਇਹ ਸਾਰੇ ਪਾਏ ਹੋਏ ਸਿਆਪੇ ਉਸੇ ਵਿਅਕਤੀ ਦੇ ਆ। ਤੁਸੀਂ ਉਹ ਦੇਖੋ ਕਿ ਜੇਕਰ ਇਹਦੇ ਵਿੱਚ ਸਾਡੇ ਵਿੱਚ 2020 ਵਾਲੇ ਸਾਥੀ ਵੀ ਬੈਠੇ ਆ ਜਿਨ੍ਹਾਂ ਨੂੰ 7ਵਾਂ ਪੇ ਕਮਿਸ਼ਨ ਦਿੱਤਾ ਜਾ ਰਿਹਾ, ਪੰਜਾਬ ਦੇ ਵਿੱਚ 6ਵਾਂ ਪੇ ਕਮਿਸ਼ਨ ਚੱਲ ਰਿਹਾ, ਔਰ ਸਾਰੇ ਕਦੀ ਵੀ ਵਿਭਾਗ ਦੇ ਵਿੱਚ ਦੋ ਤਰ੍ਹਾਂ ਦੇ ਜਿਹੜੇ ਕਹਿ ਲਓ ਕਿ ਨਹੀਂ ਹੁੰਦੇ, ਰੇਟਸ ਇੱਕੋ ਜਿਹੇ ਨਹੀਂ ਹੁੰਦੇ। ਪਰ ਤੁਸੀਂ ਇਹ ਦੇਖੋ ਕਿ 2020 ਤੋਂ ਬਾਅਦ ਜਿਹੜੇ ਭਰਤੀ ਅਧਿਆਪਕ ਆ ਉਹਨਾਂ ਨੂੰ ਸੈਂਟਰ ਦਾ 6ਵਾਂ 7ਵਾਂ ਪੇ ਕਮਿਸ਼ਨ ਦਿੱਤਾ ਜਾ ਰਿਹਾ, ਜਿਹਦੇ ਨਾਲ ਘੱਟੋ ਘੱਟ ਇੱਕ ਮਾਸਟਰ ਕੇਡਰ ਦੇ ਅਧਿਆਪਕ ਦੀ 15,000 ਰੁਪਏ ਦੇ ਕਰੀਬ ਤਨਖਾਹ ਘਟ ਜਾਂਦੀ ਹੈ। ਔਰ ਇਹ ਸਾਰਾ ਕੁਝ ਕ੍ਰਿਸ਼ਨ ਕੁਮਾਰ ਕਰਕੇ ਗਿਆ, ਕਿਉਂਕਿ ਉਹ ਸਰਕਾਰ ਦਾ ਇੱਕ ਕਮਾਊ ਪੁੱਤਰ ਬਣਨਾ ਚਾਹੁੰਦਾ ਸੀ, ਔਰ ਉਹਦੀ ਵੇਖਾ ਵੇਖੀ ਬਾਕੀ ਸੈਕਟਰੀਜ਼ ਨੇ ਵੀ ਇਸ ਚੀਜ਼ ਨੂੰ ਲਾਗੂ ਕੀਤਾ। ਤੇ ਅੱਜ 4 ਸਾਲਾਂ ਬਾਅਦ ਕਹਿਣਾ ਪੈ ਰਿਹਾ ਹੈ ਅਦਾਲਤਾਂ 'ਚੋਂ ਕੇਸ ਹਾਰਨ ਤੋਂ ਬਾਅਦ ਕਿ ਭਾਈ ਸਾਹਿਬ ਕੋਈ ਰੂਲ ਕਾਨੂੰਨ ਬਣਾ ਲਓ। ਹੁਣ ਉਹਨਾਂ ਰੂਲਾਂ ਨੂੰ ਪਿਛਲੀਆਂ ਤਰੀਕਾਂ ਤੋਂ ਲਾਗੂ ਕੀਤਾ ਜਾਣਾ ਤਾਂ ਕਿ ਇਹਨਾਂ ਨੂੰ ਘੱਟ ਤੋਂ ਘੱਟ ਤਨਖਾਹਾਂ ਦਿੱਤੀਆਂ ਜਾਣ।
ਸਰ, ਉਹ ਕਹਿੰਦੇ ਕੰਡੇ ਪੁਰਾਣੀਆਂ ਸਰਕਾਰਾਂ ਦੇ ਬੀਜੇ ਹੋਏ ਅਸੀਂ ਚੁਗ ਰਹੇ ਆ ਜੀ। ਹਰੇਕ ਵਾਰ ਮੁੱਖ ਮੰਤਰੀ ਸਾਹਿਬ ਇਹੀ ਕਹਿੰਦੇ ਆ ਵੀ ਅਸੀਂ ਜੋ ਕੀਤਾ ਬੈਸਟ ਕੀਤਾ, ਗੰਦ ਪਾਇਆ ਹੀ ਸਾਰਾ ਪੁਰਾਣੀ ਸਰਕਾਰਾਂ ਨੇ।
ਦੇਖੋ, ਮੇਰੀ ਗੱਲ ਸੁਣੋ, ਮੈਂ 32 ਸਾਲਾਂ ਤੋਂ ਵਿਭਾਗ ਦੇ ਵਿੱਚ ਕੰਮ ਕਰ ਰਿਹਾ ਤੇ 32 ਸਾਲਾਂ 'ਚੋਂ ਜੇਕਰ ਦੇਖਿਆ ਜਾਵੇ, ਹਰ ਸਰਕਾਰ ਇੱਕ ਦੂਜੇ ਦੇ ਉੱਤੇ ਇਲਜ਼ਾਮ ਲਾਉਂਦੀ ਆ ਔਰ ਇਹ ਇਲਜ਼ਾਮਾਂ ਦਾ ਸਿਲਸਿਲਾ ਇਸ ਤੋਂ ਬਾਅਦ ਜਿਹੜੀ ਨਵੀਂ ਸਰਕਾਰ ਆਏਗੀ, ਉਹਨੇ ਕਹਿਣਾ ਉਹ ਵੇਚ ਕੇ ਖਾ ਗਏ। ਸਰਕਾਰ ਖਜ਼ਾਨੇ ਜਿਹੜੇ ਆ ਉਹ ਕਦੀ ਵੀ ਖਾਲੀ ਨਹੀਂ ਹੁੰਦੇ। ਖਜ਼ਾਨੇ ਨੂੰ ਭਰਨਾ ਉਹ ਤੁਹਾਡੀ ਨੀਅਤ ਦੇ ਉੱਤੇ ਨਿਰਭਰ ਕਰਦਾ ਹੈ ਔਰ ਸਾਡੀ ਨੀਅਤ ਕੀ ਆ, ਇਹ ਚੀਜ਼ ਵੇਖਣ ਵਾਲੀ ਆ। ਜੇਕਰ ਤੁਸੀਂ ਇਹ ਵੇਖੋ, ਇਹ ਸਰਕਾਰ ਕਹਿੰਦੀ ਸੀ ਅਸੀਂ ਰੇਤਾ ਤੋਂ ਹੀ 20,000 ਕਰੋੜ ਰੁਪਈਆ ਲੈ ਆਉਣਾ, ਅਸੀਂ ਫਲਾਣੇ ਥਾਂ ਤੋਂ ਇੰਨਾ ਲੈ ਆਉਣਾ। ਅੱਜ ਖਜ਼ਾਨੇ ਦੀ ਇੰਨੀ ਬਦਤਰ ਹਾਲਤ ਕਰਨ ਦੀ ਜ਼ਿੰਮੇਵਾਰ ਕੌਣ ਹੈ? ਜੇ ਤੁਸੀਂ ਵੇਖੋ ਕਿ 75 ਸਾਲਾਂ 'ਚ ਜਿੰਨਾ ਸਰਕਾਰਾਂ ਨੇ ਕਰਜ਼ਾ ਲਿਆ, ਉਹਦੇ ਤੋਂ ਵੱਧ ਕਰਜ਼ਾ ਤੇ ਇਹ 2 ਸਾਲਾਂ 'ਚ ਲੈ ਗਏ, ਤਾਂ ਤੁਸੀਂ ਫੇਰ ਕਿਸ ਤਰ੍ਹਾਂ ਕਹਿ ਸਕਦੇ ਹੋ? ਕੇਜਰੀਵਾਲ ਕਹਿੰਦਾ ਸੀ ਮੈਂ ਬਾਣੀਆ ਵਾਂ, ਮੈਂ ਅਗਰਵਾਲ ਹਾਂ, ਮੈਨੂੰ ਖਜ਼ਾਨਾ ਚਲਾਉਣਾ ਆਉਂਦਾ, ਬਾਣੀਆਂ ਨੂੰ ਹੀ ਆਉਂਦਾ।
ਉਹ ਕਹਿੰਦੇ ਖਜ਼ਾਨਾ ਖਾਲੀ ਨਹੀਂ, ਅਸੀਂ ਕਿਹਾ ਹੀ ਨਹੀਂ ਕਦੀ।
ਉਹ ਸਰ ਉਹ ਕਹਿੰਦੇ ਨਹੀਂ, ਪਰ ਲੋਕਾਂ ਨੂੰ ਤੁਸੀਂ ਪੁੱਛ ਕੇ ਦੇਖੋ ਨਾ। ਉਹ ਕਹਿੰਦੇ ਸੀ ਖਜ਼ਾਨਾ ਖਾਲੀ ਆ, ਅਸੀਂ ਉਹਨਾਂ ਨੂੰ ਪੀਪਾ ਮੰਤਰੀ ਕਹਿ ਦਿੱਤਾ। ਇਹ ਕਹਿੰਦੇ ਖਜ਼ਾਨਾ ਖਾਲੀ ਨਹੀਂ, ਪਰ ਤੁਸੀਂ ਤਨਖਾਹਾਂ ਦੇ ਨਹੀਂ ਸਕਦੇ, ਪੈਨਸ਼ਨਾਂ ਤੁਹਾਡੀਆਂ ਟਾਈਮ ਸਿਰ ਆ ਨਹੀਂ ਸਕਦੀਆਂ। 1/1/16 ਤੋਂ ਮਿਲਣ ਵਾਲਾ ਬਕਾਇਆ ਅੱਜ ਤੱਕ ਨਹੀਂ ਦਿੱਤਾ ਗਿਆ। ਬਹੁਤ ਸਾਰੇ ਸਾਡੇ ਵੱਡੇ ਬਜ਼ੁਰਗ ਚਲਾਣਾ ਕਰਕੇ ਇਸ ਆਸ ਦੇ ਵਿੱਚ ਕਿ ਉਹਨਾਂ ਨੂੰ ਪੈਸੇ ਮਿਲਣੇ ਸੀ, ਉਹ ਪੈਸੇ ਮਿਲੇ ਹੀ ਨਹੀਂ। ਜੇਕਰ ਅੱਜ ਅਸੀਂ EMPLOYEE ਕੰਮ ਕਰ ਰਹੇ ਹਾਂ ਜਿਹੜੇ, ਸਾਨੂੰ ਵੀ 2029 ਚ ਪੈਸੇ ਮਿਲਣੇ ਜਾ ਕੇ, ਜਦੋਂ ਇਹ ਸਰਕਾਰ ਨੇ ਹੋਣਾ ਹੀ ਨਹੀਂ। ਇਹਨਾਂ ਨੂੰ ਇਹ ਵੀ ਆਸ ਆ ਜੇ ਗਾਹੇ ਬਗਾਹੇ ਆ ਗਏ ਤੇ ਚਲੋ ਲੋਕ ਸਭਾ ਦੀਆਂ ਵੋਟਾਂ ਵੇਲੇ।
25-25 ਸਾਲ ਦੀ ਉਮੀਦਾਂ ਹੈ ਸਰ, ਉਹ ਕਹਿੰਦੇ 25 ਸਾਲ ਹੀ ਜਾਂਦੇ।
ਬਿਲਕੁਲ 25 ਸਾਲ ਦੇ ਬਾਅਦ ਵੀ ਕਹਿੰਦੇ ਸੀ ਅਸੀਂ ਨਹੀਂ ਜਾਣਾ। ਜਨਤਾ ਸਭ ਤੋਂ ਉੱਪਰ ਹੁੰਦੀ ਆ, ਜਨਤਾ ਚਾਹਵੇ ਬਣਾ ਸਕਦੀ ਆ, ਜਨਤਾ ਚਾਹਵੇ ਤੇ ਤਖਤ ਤੋਂ ਹੇਠਾਂ ਲਾਹ ਸਕਦੀ ਆ।
ਕੁਝ ਲੋਕ ਇੱਥੇ ਸਰ ਬਦਲੀਆਂ ਵਾਲੇ ਵੀ ਬੈਠੇ ਜੀ, ਬਦਲੀਆਂ ਦੀ ਵੀ ਤਖਤੀਆਂ ਫੜੀਆਂ ਹੋਈਆਂ, ਉਹ ਬਦਲੀਆਂ ਦਾ ਕੀ ਰੌਲਾ ਹੈ ਜੀ?
ਸੋ ਸਰ ਦੇਖੋ, ਐਕਚੁਅਲੀ ਪੰਜਾਬ ਦੇ ਵਿੱਚ ਜਿਹੜੀ ਭਰਤੀ ਹੋ ਰਹੀ ਆ, ਟੈਟ ਪਾਸ ਕਰਨ ਤੋਂ ਬਾਅਦ ਹੋ ਰਹੀ ਆ, ਤੇ ਜਿੱਥੇ ਵੀ ਵਿਭਾਗ 'ਚ ਖਾਲੀ ਪੋਸਟਾਂ ਹੋਣਗੀਆਂ, ਭਰਤੀ ਹੋਣ ਵਾਲੇ ਲੋਕਾਂ ਨੇ ਉੱਥੇ ਹੀ ਜਾਣਾ। ਔਰ ਹਰ ਵਿਅਕਤੀ ਦੀ ਇੱਕ ਖਾਹਿਸ਼ ਹੁੰਦੀ ਆ ਕਿ ਮੈਂ ਆਪਣੇ ਘਰ ਦੇ ਨੇੜੇ ਜਲਦੀ ਪਹੁੰਚ ਜਾਵਾਂ। ਇਸ ਕਰਕੇ ਉਹ ਚਾਹੁੰਦੇ ਆ ਕਿ ਜਿਹੜੀ ਭਰਤੀ ਖੋਲੀ ਗਈ ਆ, ਚਾਹੇ ਉਹ 4161 ਵਾਲੇ ਸਾਥੀ ਆ ਸਾਡੇ, 3704 ਵਾਲੇ ਆ ਜਾਂ 2392 ਵਾਲੇ ਆ, ਉਹ ਚਾਹੁੰਦੇ ਇਹੋ ਹੀ ਆ ਕਿ ਅਸੀਂ ਜਲਦੀ ਤੋਂ ਜਲਦੀ ਘਰਾਂ ਦੇ ਨਜ਼ਦੀਕ ਪਹੁੰਚ ਜਾਈਏ। ਪਰ ਮੁਸੀਬਤ ਫੇਰ ਉਹੀ ਆ, ਪੋਸਟਾਂ ਥੋੜੀਆਂ ਖਾਲੀ ਨੇ, ਲੋਕ ਜ਼ਿਆਦਾ ਨੇ। ਪਰ ਫਿਰ ਵੀ ਅਸੀਂ ਇਹ ਕਹਿੰਦੇ ਹਾਂ ਕਿ ਸਰਕਾਰ ਨੂੰ ਮੌਕਾ ਦੇਣਾ ਚਾਹੀਦਾ ਹੈ। ਇਹਦੇ ਵਾਸਤੇ ਕੋਈ ਇਹ ਬਾਉਂਡ ਨਹੀਂ ਹੋਣਾ ਚਾਹੀਦਾ ਕਿ ਕਿਸੇ ਨੂੰ 3 ਸਾਲ ਉੱਥੇ ਰੱਖਣਾ। ਹੁਣ ਦੇਖੋ, ਬਹੁਤ ਸਾਰੀਆਂ ਭਰਤੀਆਂ ਇਸੇ ਕਰਕੇ ਪੂਰੀਆਂ ਨਹੀਂ ਹੋ ਪਾਈਆਂ। ਇੱਕ ਪਾਸੇ 6635 ਦੀ ਭਰਤੀ ਹੋਈ, ਦੂਜੇ ਪਾਸੇ 5995 ਵਾਲੀ ਵੀ ਭਰਤੀ ਆਉਣ ਦੀ। ਜਿਸ ਵਿਅਕਤੀ ਨੂੰ ਆਪਣੇ ਘਰ ਦੇ ਨੇੜੇ ਸਟੇਸ਼ਨ ਮਿਲ ਜਾਂਦਾ, ਉਹ ਕਿਉਂ ਬਾਰਡਰ ਏਰੀਏ ਤੇ ਜਾਏਗਾ?
ਤੇ ਸਾਡੀ ਬਾਰਡਰ ਵਾਲਿਆਂ ਦੀ ਬਦਕਿਸਮਤੀ ਇਹ ਆ ਕਿ ਜਿਹੜੇ ਲੋਕ ਆਉਂਦੇ ਆ, ਉਹ ਸਾਡੇ ਕੋਲ ਕੋਈ ਰਹਿਣਾ ਹੀ ਨਹੀਂ ਚਾਹੁੰਦਾ। ਤੇ ਸਾਡੀ ਫਿਰ ਸਿੱਖਿਆ ਦੇ ਜਿਹੜੀ ਸਿੱਖਿਆ ਕ੍ਰਾਂਤੀ ਦੇ ਨਾਂ ਦੇ ਉੱਤੇ ਕੀਤੀਆਂ ਗਈਆਂ ਭਰਤੀਆਂ, ਉਹਦਾ ਨੁਕਸਾਨ ਕੌਣ ਉਠਾ ਰਿਹਾ?
ਸਿੱਖਿਆ ਕ੍ਰਾਂਤੀ ਉਦਾਂ ਦੀ ਹੈ ਨਹੀਂ ਜਿੱਦਾਂ ਦੱਸੀ ਹੈ, ਫਿਰ ਸਿੱਖਿਆ ਕ੍ਰਾਂਤੀ ਦੱਸੋ।
ਦੇਖੋ, ਸਿੱਖਿਆ ਕ੍ਰਾਂਤੀ ਦੇ ਨਾਂ ਦੇ ਉੱਤੇ ਇੱਕ ਭਰਮ ਜਾਲ ਫੈਲਾਇਆ ਜਾ ਰਿਹਾ, ਕੋਈ ਸਿੱਖਿਆ ਕ੍ਰਾਂਤੀ ਨਹੀਂ ਆ। ਤੁਸੀਂ ਦੇਖੋ ਕਿ 3 ਸਾਲ ਪਹਿਲਾਂ ਕੀਤੇ ਗਏ ਕੰਮਾਂ ਲਈ ਅਸੀਂ ਕਹੀਏ ਅੱਜ ਪੱਥਰ ਲਾ ਰਹੇ ਹੋ, ਕਿਉਂ ਨਹੀਂ ਤੁਸੀਂ ਨਾਲ ਦੀ ਨਾਲ ਪੱਥਰ ਲਾਏ? ਠੀਕ ਹੈ ਨਾ? ਉਸ ਸਮੇਂ ਜੇ ਇੱਕ ਪੱਥਰ ਲਾਇਆ ਹੁੰਦਾ, ਹੋ ਸਕਦਾ ਸਕੂਲ ਦਾ 5000 ਜਾਂ 7000 ਰੁਪਈਆ ਲੱਗਦਾ। ਇਸ ਤੋਂ ਪਹਿਲਾਂ ਵੀ ਸਰਕਾਰਾਂ ਨੇ ਕੰਮ ਕੀਤੇ ਆ।
ਉਹ ਕਹਿੰਦੇ ਪਖਾਨੇ ਤੱਕ ਨਹੀਂ ਸੀ ਬਣੇ, ਚਾਰ ਦੀਵਾਰੀਆਂ ਤੱਕ ਨਹੀਂ ਸੀ ਹੋਈਆਂ, ਅਸੀਂ ਕਰਾਈਆਂ।
ਬਿਲਕੁਲ ਝੂਠੀ ਗੱਲ ਹੈ। ਸਨ 2002 ਤੋਂ ਤੁਸੀਂ ਦੇਖ ਲਓ ਕਿ ਸਿੱਖਿਆ ਵਿਭਾਗ ਦੇ ਵਿੱਚ ਪੜੋ ਪੰਜਾਬ ਦੇ ਨਾਮ ਦੇ ਉੱਤੇ, ਸਮਗਰਾ ਦੇ ਨਾਂ ਦੇ ਉੱਤੇ, ਰਮਸਾ ਦੇ ਨਾਂ ਦੇ ਉੱਤੇ ਇੰਨਾ ਕੁ ਫੰਡ ਆਇਆ ਜਿਹਦੇ ਨਾਲ ਸਕੂਲਾਂ ਦੀ ਨੁਹਾਰ ਬਦਲੀ ਗਈ ਆ। ਇਹ ਠੀਕ ਹੈ ਕਿ ਕੁਝ ਪੇਂਡੂ ਏਰੀਆ 'ਚ ਹੋ ਸਕਦਾ ਕਿ ਥੋੜਾ ਘੱਟ ਵੱਧ ਹੋਵੇ, ਲੇਕਿਨ ਇਹ ਬਿਲਕੁਲ ਨਹੀਂ ਕਿਹਾ ਜਾ ਸਕਦਾ ਇਹ ਜਿਹੜੇ ਸਕੂਲ ਅੱਜ ਜਿਸ ਹਾਲਤ ਦੇ ਵਿੱਚ ਆ, ਇਹ ਸਰਕਾਰੀ। ਦੇਖੋ, ਅਸਲ 'ਚ ਮਕਸਦ ਕੀ ਆ? ਸਰਕਾਰ ਕਿਸੇ ਨੇ ਵੀ ਅਹਿਸਾਨ ਨਹੀਂ ਕੀਤਾ, ਨਾ ਅਕਾਲੀਆਂ ਨੇ, ਨਾ ਕਾਂਗਰਸੀਆਂ ਨੇ, ਨਾ ਇਹ ਵਰਲਡ ਬੈਂਕ ਤੋਂ ਆਇਆ ਪੈਸਾ ਵਾ। ਇਸ ਪੈਸੇ ਦੇ ਨਾਲ ਉਹ ਸਿਰਫ ਚਾਹੁੰਦੇ ਆ ਕਿ ਬੱਚਾ ਇੰਨਾ ਕੁ ਪੜ੍ਹ ਜਾਵੇ, ਉਹ ਸਾਬਣ ਦੀ ਮਸ਼ਹੂਰੀ ਲਕਸ, ਉਹਨੂੰ ਪੜ੍ਹਨਾ ਆ ਜੇ ਕਿ ਆਹ ਲਕਸ ਹੈ, ਆਹ ਨੀਮ ਹੈ, ਇਹ ਫਲਾਣਾ ਵਾ। ਇਸੇ ਕਰਕੇ 8ਵੀਂ ਤੱਕ ਦੀ ਜਿਹੜੀ ਵਿੱਦਿਆ ਵਾ, ਉਹਨੂੰ ਕਹਿੰਦੇ ਅਸੀਂ ਫ੍ਰੀ ਕੀਤਾ। 2009 ਦਾ ਆਰਟੀਈ ਐਕਟ ਇਸੇ ਵਾਸਤੇ ਲਿਆਂਦਾ ਗਿਆ ਕਿ ਗਰੀਬ ਦਾ ਬੱਚਾ 8ਵੀਂ ਤੱਕ ਕਰ ਜਾਵੇ ਤਾਂ ਕਿ ਉਹ ਸਾਡੀਆਂ ਐਡਸ ਨੂੰ ਪੜ੍ਹ ਸਕੇ। ਇਹ ਕਾਰਪੋਰੇਟਸ ਨੂੰ ਫਾਇਦਾ ਦੇਣ ਦਾ ਇੱਕ ਯਤਨ ਹੈ।
ਤੁਹਾਡੇ ਮੁਤਾਬਕ ਸਿੱਖਿਆ ਦਾ ਕੀ ਹਾਲ ਹੈ? ਪੰਜਾਬ ਦੀ ਸਿੱਖਿਆ ਕਿੱਥੇ ਖੜੀ ਹੈ ਜੀ? ਤੁਹਾਡਾ ਤਜਰਬਾ ਵੀ 30 ਸਾਲ ਦਾ ਤੁਸੀਂ ਦੱਸਿਆ ਹੋ ਗਿਆ, ਸਿੱਖਿਆ ਕਿੱਥੇ ਖੜੀ ਹੈ? ਕੁਝ ਬਿਹਤਰ ਹੋਇਆ ਪੁਰਾਣੇ ਸਾਲਾਂ ਤੋਂ ਲੈ ਕੇ ਹੁਣ ਤੱਕ ਜਾਂ ਫਿਰ ਉਦਾਂ ਹੀ ਚੱਲ ਰਿਹਾ ਕੰਮ?
ਦੇਖੋ ਜੀ, ਜਿਸ ਰਾਜ ਦੇ ਵਿੱਚ ਕਿਸੇ ਵੀ ਘਰ ਦਾ ਮੁਖੀਆ ਨਹੀਂ, ਜੇਕਰ ਸਾਡੇ ਸਕੂਲਾਂ ਦੇ ਵਿੱਚ ਪ੍ਰਿੰਸੀਪਲ ਨਹੀਂ, ਜੇ ਸਾਡੇ ਸਕੂਲਾਂ ਦੇ ਵਿੱਚ ਹੈਡਮਾਸਟਰ ਨਹੀਂ, ਜੇ ਸਾਡੇ ਸਕੂਲਾਂ ਦੇ ਬੀਪੀਓ ਨਹੀਂ ਹੈਗੇ, ਤਾਂ ਫਿਰ ਤੁਸੀਂ ਕਿਸ ਤਰ੍ਹਾਂ ਦੀ ਸਿੱਖਿਆ ਲਈ ਤੁਸੀਂ ਉਮੀਦ ਕਰਦੇ ਹੋ?
ਇੰਜਣੇ ਹੈ ਨਹੀਂ ਮਤਲਬ ਜੀ।
ਬਿਲਕੁਲ, ਤੁਸੀਂ ਇਹ ਦੇਖੋ ਕਿ ਪੰਜਾਬ ਦੇ ਵਿੱਚ 1950 ਦੇ ਕਰੀਬ ਪ੍ਰਿੰਸੀਪਲ ਦੀਆਂ ਪੋਸਟਾਂ, ਉਹਦੇ ਵਿੱਚੋਂ ਲਗਭਗ 1000 ਤੋਂ ਵੱਧ ਪੋਸਟਾਂ ਜਿਹੜੀਆਂ ਖਾਲੀ ਪਈਆਂ। ਇਸੇ ਤਰ੍ਹਾਂ ਜੇਕਰ ਤੁਸੀਂ ਹੈਡਮਾਸਟਰਾਂ ਦੀ ਗੱਲ ਕਰੋ ਤਾਂ ਹੈਡਮਾਸਟਰਾਂ ਦੀਆਂ 1750 ਦੇ ਕਰੀਬ ਪੋਸਟਾਂ, ਔਰ ਉਹਦੇ ਵਿੱਚੋਂ ਵੀ ਲਗਭਗ 900 ਦੇ ਕਰੀਬ ਪੋਸਟਾਂ ਖਾਲੀ ਪਈਆਂ। ਤਾਂ ਅਜਿਹੇ ਹਾਲਾਤ ਦੇ ਵਿੱਚ ਜਦੋਂ ਸਕੂਲਾਂ 'ਚ ਮੁਖੀਆ ਹੀ ਨਹੀਂ ਹੋਣਗੇ, ਅੰਮ੍ਰਿਤਸਰ ਦੀ ਮੈਂ ਗੱਲ ਕਰਾਂ, ਅੰਮ੍ਰਿਤਸਰ 'ਚ ਕੇਵਲ 4 ਬੀਪੀਓ ਆ। ਐਸ 31 ਤਰੀਕ ਨੂੰ ਇੱਕ ਨੇ ਹੋਰ ਰਿਟਾਇਰ ਹੋ ਜਾਣਾ, 3 ਬੀਪੀਓ 16 ਬਲਾਕਾਂ ਨੂੰ ਚਲਾ ਰਿਹਾ। ਇਸੇ ਤਰ੍ਹਾਂ ਬਾਕੀ ਜ਼ਿਲ੍ਹਿਆਂ ਦਾ ਹਾਲ ਆ। ਤੇ ਤੁਸੀਂ ਇਹ ਦੇਖੋ ਕਿ ਅਜਿਹੇ ਵਿੱਚ ਘਪਲੇ ਨਹੀਂ ਹੋਣਗੇ? ਜਦੋਂ ਇੱਕ ਵਿਅਕਤੀ ਤੇ 4-4 ਬਲਾਕਾਂ ਦਾ ਬੋਝ ਪਏਗਾ, ਜਿੱਥੇ 150 150 200 200 ਟੀਚਰ ਆਮ ਆ, ਤੇ ਕਈ ਵਾਰੀ ਕੰਮ ਕਰਦੇ ਆ ਗੁੱਡ ਫੇਥ ਤੇ ਕੰਮ, ਅਫਸਰ ਗੁੱਡ ਫੇਥ ਤੇ ਹਮੇਸ਼ਾ ਕੰਮ ਕਰਦੇ ਆ, ਉਹ ਕਈ ਵਾਰ ਅਜਿਹੇ ਸਾਈਨ ਵੀ ਹੋ ਜਾਂਦੇ ਆ ਜਿਹਦੇ ਨਾਲ ਉਹਨਾਂ ਲੋਕਾਂ ਨੂੰ ਬਾਅਦ ਦੇ ਵਿੱਚ ਭੁਗਤਾਨ ਭਰਨੇ ਪੈਂਦੇ ਆ। ਸੋ ਅਸੀਂ ਤੇ ਇਹ ਧਰਨਾ ਲਗਾਉਣ ਦਾ ਮਕਸਦ ਹੀ ਇਹੀ ਆ ਕਿ ਸਰਕਾਰ ਨੂੰ ਚਿਤਾਈਏ, ਕਿਉਂਕਿ ਸਰਕਾਰ ਨੇ ਅੱਜ ਤੱਕ ਭਰਤੀ ਨਹੀਂ ਕੀਤੀ।
ਜਿੰਨੀ ਵੀ ਭਰਤੀ ਅੱਜ ਤੱਕ ਜਿਹੜੀ ਸਰਕਾਰ ਦਮਕੇ ਮਾਰਦੀ ਨਾ, ਅਸੀਂ 50,000 ਬੰਦੇ ਨੂੰ ਨੌਕਰੀ ਦੇਤੀ, ਉਹ ਸਾਰੀਆਂ ਐਡਸ ਕਾਂਗਰਸ ਦੇ ਟਾਈਮ ਦੀਆਂ ਨਿਕਲੀਆਂ ਹੋਈਆਂ, ਜਿਹੜੀਆਂ ਕੋਰਟ ਦੇ ਵਿੱਚ ਚੈਲੰਜ ਸੀ। ਕੋਰਟ ਨੇ ਉਹਨਾਂ ਨੂੰ ਜਦੋਂ ਕਲੀਅਰ ਵੀ ਕਰਤਾ, ਅੱਜ ਤੱਕ ਵੀ ਉਹਨਾਂ ਨੂੰ ਕੰਪਲੀਟ ਨਹੀਂ ਕੀਤਾ।
ਸਰਕਾਰ ਕਹਿੰਦੀ ਅਸੀਂ ਪਹਿਲਾਂ ਰਾਹ ਪੱਧਰਾ ਕਰਦੇ ਹਾਂ, ਸਾਰੀਆਂ ਚੀਜ਼ਾਂ ਦੇਖਦੇ ਹਾਂ, ਵਿੱਚੋਂ ਵੀ ਕੋਈ ਕਮੀ ਨਾ ਰਹਿ ਜੇ, ਕੋਰਟ ਦਾ ਰਸਤੇ ਕਲੀਅਰ ਕਰਦੇ ਆ, ਫੇਰ ਅਸੀਂ ਬੰਦਿਆਂ ਨੂੰ ਅੱਗੇ ਨੌਕਰੀ ਦਿੰਦੇ।
ਰਾਹ ਪੱਧਰੇ ਤੇ ਤੁਸੀਂ ਪੰਜਾਬ ਦੇ ਰਾਹ ਪੱਧਰੇ ਵੇਖ ਹੀ ਲਓ, ਕਿੰਨੀਆਂ ਸੜਕਾਂ ਬਣ ਗਈਆਂ। ਰਾਹ ਪੱਧਰਿਆਂ ਦੀ ਗੱਲ ਕਰ ਲਓ ਤੁਸੀਂ, ਅੰਮ੍ਰਿਤਸਰ ਛੱਡੋ, ਸਾਰੇ ਪੰਜਾਬ ਦੇ ਵਿੱਚ ਕਿੰਨੀ ਕੁ ਡਿਵੈਲਪਮੈਂਟ ਪਿਛਲੇ 3.5 ਸਾਲਾਂ ਦੇ ਵਿੱਚ ਹੋਈ ਆ, ਉਹ ਤੁਹਾਡੇ ਸਾਹਮਣੇ ਨਜ਼ਰ ਆਉਂਦੀ ਆ। ਜੇ ਇਸ ਸਰਕਾਰ ਕੋਲ ਇਨਫਰਾਸਟ੍ਰਕਚਰ ਦੇ ਲਈ ਪੈਸੇ ਹੀ ਨਹੀਂ, ਉਹ ਕਦੀ ਇਹ ਕਹਿ ਦਿੰਦੇ ਆ ਜੀ 8000 ਕਰੋੜ ਰੁਪਈਆ ਰੂਰਲ ਡਿਵੈਲਪਮੈਂਟ ਫੰਡ ਦਾ ਆਉਣ ਵਾਲਾ, 16,000 ਕਰੋੜ ਰੁਪਏ ਦਾ ਸਾਡਾ ਇੱਥੇ ਕੱਟ ਲਾਤਾ। ਤੁਹਾਡੀਆਂ ਨੀਤੀਆਂ ਚੱਜ ਦੀਆਂ ਹੋਣ। ਤੁਸੀਂ ਤੇ ਕਹਿੰਦੇ ਸੀ ਅਸੀਂ ਖਜ਼ਾਨਾ ਭਰਨਾ ਜਾਣਦੇ ਹਾਂ।
ਸਰ, ਤੁਹਾਡੇ ਪ੍ਰਿੰਸੀਪਲਾਂ ਨੂੰ, ਅਧਿਆਪਕਾਂ ਨੂੰ ਸਿੰਗਾਪੁਰ ਕੀ ਦੁਨੀਆ ਦੇ ਟੂਰ ਟ੍ਰੇਨਿੰਗਾਂ ਤੇ ਭੇਜਤਾ ਸਰਕਾਰ ਨੇ, ਉਹਦੀ ਸ਼ਲਾਘਾ ਨਹੀਂ ਕਰਦੇ ਤੁਸੀਂ?
ਸਰ ਦੇਖੋ, ਸਿੰਗਾਪੁਰ ਭੇਜਤਾ, ਉਹਦੀ ਆਊਟਪੁੱਟ ਦੱਸੋ ਸਾਨੂੰ ਕਿ ਸਿੰਗਾਪੁਰ ਜਾਣ ਤੋਂ ਬਾਅਦ ਉਹ ਉਸ ਹੈਡਮਾਸਟਰ ਜਾਂ ਪ੍ਰਿੰਸੀਪਲ ਦਾ ਸਕੂਲ ਕੀ ਪੰਜਾਬ ਦੇ ਵਿੱਚੋਂ ਨੰਬਰ 1 ਹੋ ਗਿਆ? ਸਾਨੂੰ ਇਹ ਵੀ ਦੱਸ ਦਿਓ। ਮਤਲਬ ਇਹ ਨਹੀਂ ਸਿੰਗਾਪੁਰ ਜਾਣਾ ਤੁਸੀਂ ਭੇਜਿਆ, ਉਹ ਤੁਹਾਡੀ ਨੀਤੀ ਹੋ ਸਕਦੀ ਆ।
ਤੁਸੀਂ ਖੁਸ਼ ਹੋ ਜਾਂ ਨਹੀਂ ਇਸ ਚੀਜ਼ ਤੋਂ?
ਦੇਖੋ, ਮੈਂ ਤੁਹਾਡੇ ਕੋਲ ਇੱਥੇ ਟ੍ਰੇਨਿੰਗ ਕਿਉਂ ਨਹੀਂ ਦਿੱਤੀ ਜਾ ਰਹੀ? ਇੱਥੇ ਚੰਗੇ ਹੈਡਮਾਸਟਰ, ਚੰਗੇ ਪ੍ਰਿੰਸੀਪਲ, ਚੰਗੇ ਐਡਮਿਨਿਸਟ੍ਰੇਟਰ ਹਿੰਦੁਸਤਾਨ 'ਚ ਵੀ ਹੈਗੇ ਆ। ਉਹ ਜ਼ਰੂਰੀ ਨਹੀਂ ਹੈ ਕਿ ਅਸੀਂ ਫਿਨਲੈਂਡ ਜਾਈਏ। ਉਹੀ ਪੈਸਾ ਜਿਹੜਾ ਅਸੀਂ ਸਕੂਲਾਂ 'ਤੇ ਖਰਚ ਸਕਦੇ ਹਾਂ, ਇਨਫਰਾਸਟ੍ਰਕਚਰ 'ਤੇ ਖਰਚ ਸਕਦੇ ਹਾਂ। ਗਰੀਬ ਬੱਚਿਆਂ ਨੂੰ ਤੁਸੀਂ ਇਹ ਦੇਖੋ ਕਿ 4-4 ਸਾਲ ਵਜ਼ੀਫਾ ਹੀ ਨਹੀਂ ਮਿਲਦਾ, ਪਿਛਲੀਆਂ ਸਰਕਾਰਾਂ ਨੇ ਵੀ ਨਹੀਂ ਦਿੱਤਾ, ਅਗਾੜੀ ਇਹਨਾਂ ਵੀ ਉਸੇ ਤਰੀਕੇ ਕੱਟ ਲਾਏ ਹੋਏ ਆ। ਕੋਈ ਕਹਿੰਦਾ ਮੈਂ ਸਾਈਕਲ ਦੇ ਦਿੰਦਾ, ਕੋਈ ਕਹਿੰਦਾ ਮੈਂ ਟੈਬਲੇਟ ਦੇ ਦਿੰਦਾ। ਇੱਕ ਸ਼ੋਸ਼ੇਬਾਜ਼ੀ ਤੋਂ ਸਿਵਾਏ ਹੋਰ ਕੁਝ ਨਹੀਂ ਆ। ਇਸੇ ਕਰਕੇ ਅਸੀਂ ਚਾਹੁੰਦੇ ਆ ਕਿ ਅੱਜ ਦਾ ਜਿਹੜਾ ਧਰਨਾ ਵਾ, ਇਸ ਗੱਲ ਦਾ ਸਬੂਤ ਆ ਕਿ ਸਰਕਾਰ ਦੇ ਵਿਰੋਧ ਦੇ ਵਿੱਚ ਲੋਕ ਨੇ। ਜਲਦੀ ਤੋਂ ਜਲਦੀ ਭਰਤੀ ਨੂੰ ਖੋਲ੍ਹਿਆ ਜਾਵੇ, ਲੋਕਾਂ ਨੂੰ ਰੁਜ਼ਗਾਰ ਦਿੱਤਾ ਜਾਵੇ। ਬੇਰੁਜ਼ਗਾਰ ਸਾਥੀ ਜਿਹੜੇ ਸੜਕਾਂ 'ਤੇ ਘੁੰਮ ਰਹੇ ਆ, ਖਾਸ ਤੌਰ ਤੇ 5995 ਵਾਲੇ ਸਾਥੀ ਜਾਂ 23 64 ਵਾਲੇ ਸਾਥੀ, ਜਿਨ੍ਹਾਂ ਨੂੰ ਅਜੇ ਤੱਕ ਪਿਛਲੇ 4 ਸਾਲਾਂ ਦੀ ਭਰਤੀ ਦਰਮਿਆਨ ਲਾਰਿਆਂ ਤੋਂ ਸਿਵਾਏ ਕੁਝ ਨਹੀਂ ਮਿਲਿਆ। ਤੁਸੀਂ ਦੇਖੋ, ਆਨੰਦਪੁਰ ਰੋਜ਼ ਘਿਰਿਆ ਹੁੰਦਾ, ਹਰਜੋਤ ਬੈਂਸ ਸਾਡਾ ਮੰਤਰੀ ਆ, ਉਹਦਾ ਪਿੰਡ ਰੋਜ਼ ਘਿਰਿਆ ਹੁੰਦਾ।
ਸਰ, ਉਹ ਕਹਿੰਦੇ ਇਹ ਕੋਈ ਗੱਲ ਥੋੜ੍ਹੇ ਆ, ਇਹ ਤਰੀਕਾ ਹੈ, ਬਹਿ ਕੇ ਗੱਲ ਕਰੋ।
ਬਹਿ ਕੇ ਗੱਲ ਕਰਦਾ ਕੌਣ ਹੈ? 1192 ਪ੍ਰੋਫੈਸਰ ਜਿਹੜੇ ਆ ਡਾਇਰੈਕਟ ਭਰਤੀ ਹੋਏ ਸੀ, ਉਹਨਾਂ ਦੇ ਵਿੱਚੋਂ 5-600 ਨੂੰ ਆਰਡਰ ਮਿਲ ਗਏ, ਬਾਕੀ ਉੱਥੇ ਇੱਕ ਸਾਲ ਉੱਥੇ ਧਰਨਾ ਲਾ ਕੇ ਬੈਠੇ ਰਹੇ। ਉਹ ਰੋਜ਼ ਬੂਹੇ ਅੱਗੋਂ ਲੰਘਦਾ ਸੀ, ਕਦੀ ਉਹਨੇ ਖਿਲਾਰ ਕੇ ਗੱਡੀ ਕਿਹਾ ਕਿ ਆਓ ਦੱਸੋ ਯਾਰ ਤੁਹਾਡਾ ਮਸਲਾ ਕੀ ਹੈ, ਮੈਂ ਮਸਲਾ ਹੱਲ ਕਰਾਂ। ਇਹ ਹਾਥੀ ਦੇ ਦੰਦ ਖਾਣ ਨੂੰ ਹੋਰ ਤੇ ਦਿਖਾਣ ਨੂੰ ਹੋਰ ਆ।
ਸਰ, ਕਈ ਵਾਰ ਕਹਿ ਦਿੱਤਾ ਜਾਂਦਾ ਵੀ ਵਿਹਲੜ ਆ ਇਹ ਜਿਹੜੇ ਧਰਨੇ ਲਾਉਣ ਵਾਲੇ ਆ, ਸੜਕਾਂ ਘੇਰ ਕੇ ਲੋਕਾਂ ਨੂੰ ਕਿਉਂ ਪਰੇਸ਼ਾਨ ਕਰਦੇ? ਮੁੱਖ ਮੰਤਰੀ ਸਾਹਿਬ ਨੇ ਭਾਵੇਂ ਕਿਸਾਨ ਜਥੇਬੰਦੀਆਂ ਨੂੰ ਕਿਹਾ ਹੋਵੇ, ਭਾਵੇਂ ਕਿਸੇ ਨੂੰ ਵੀ, ਜਿਹੜੇ ਸੜਕਾਂ ਰੋਕਦੇ ਉਹਨਾਂ ਨੂੰ ਬਹੁਤ ਠੋਕ ਕੇ ਕਿਹਾ।
ਤਾਂ ਮੇਰਾ ਅੱਜ ਸਵਾਲ ਆ ਮੁੱਖ ਮੰਤਰੀ ਨੂੰ ਫਿਰ ਕਿ ਕੀ ਤੁਸੀਂ ਵਿਹਲੜ ਸੀ? ਅੱਜ ਤੋਂ 3.5 ਸਾਲ ਪਹਿਲਾਂ ਜਦੋਂ ਤੁਸੀਂ ਧਰਨੇ ਲਾ ਰਹੇ ਸੀ, ਜਦੋਂ ਤੁਸੀਂ ਕਿਸਾਨਾਂ ਨਾਲ ਖਲੋ ਕੇ ਦਿੱਲੀ ਦੇ ਵਿੱਚ ਜਾ ਕੇ ਫੋਟੋ ਖਿਚਾਉਣ ਨੂੰ ਬੜੇ ਉਤਾਵਲੇ ਹੁੰਦੇ ਸੀ, ਕਿ ਅੱਜ ਤੋਂ ਤੁਸੀਂ ਕਿਸਾਨਾਂ ਨੂੰ ਵਿਹਲੜ ਕਹਿੰਦੇ ਹੋ ਜਾਂ ਅਧਿਆਪਕਾਂ ਨੂੰ ਵਿਹਲੜ ਕਹਿੰਦੇ ਹੋ, ਧਰਨਾ ਲਾਉਣ ਵਾਲਿਆਂ ਨੂੰ ਵਿਹਲੜ ਕਹਿੰਦੇ ਹੋ, ਤੁਸੀਂ ਉਸ ਸਮੇਂ ਕਿੱਥੇ ਸੀ?
ਤੁਸੀਂ ਜੇ ਇਸ ਸੱਤਾ ਦੇ ਵਿੱਚ ਆਏ ਹੋ ਤੇ ਉਹਨਾਂ ਵਿਹਲੜਾਂ ਦੇ ਕਰਕੇ ਹੀ ਆਏ ਹੋ, ਕਿਉਂਕਿ ਉਹਨਾਂ ਵਿਹਲੜਾਂ ਨੇ, ਜਿਨ੍ਹਾਂ ਨੂੰ ਤੁਸੀਂ ਵਿਹਲੜ ਕਹਿ ਰਹੇ ਹੋ, ਉਹਨਾਂ ਨੇ ਤੁਹਾਡਾ ਸਾਥ ਦਿੱਤਾ ਸੀ। ਕਿਉਂਕਿ ਪੰਜਾਬ ਦੇ ਵਿੱਚ ਜਿਹੜੀਆਂ ਰਵਾਇਤੀ ਪਾਰਟੀਆਂ ਸੀ, ਉਹਨਾਂ ਦਾ ਬਦਲ ਦੇ ਰੂਪ ਦੇ ਵਿੱਚ ਤੁਹਾਨੂੰ ਲਿਆਂਦਾ ਗਿਆ ਸੀ। ਤੁਸੀਂ ਉਸ ਬਦਲ ਨੂੰ ਪੂਰਾ ਕਰਨ ਦਾ ਯਤਨ ਨਹੀਂ ਕੀਤਾ। ਇਸੇ ਕਰਕੇ ਆਉਣ ਵਾਲਾ, ਅਸੀਂ ਅੱਜ ਕਹਿ ਰਹੇ ਹਾਂ, ਲੁਧਿਆਣੇ ਦੀ ਧਰਤੀ ਤੋਂ ਮੈਂ ਕਹਿ ਰਿਹਾ, ਕੰਧ ਤੇ ਲਿਖਿਆ ਪੜ੍ਹ ਲਿਓ, ਜੇ ਅਗਲੀ ਸਰਕਾਰ ਆਪ ਵਾਲਿਆਂ ਦੀ ਆ ਜਾਊਗੀ, ਸਾਨੂੰ ਫੜ ਲਿਓ।
ਪਰ ਉਹ ਕਹਿੰਦੇ ਕਰ ਦਾਂਗੇ, ਹਜੇ ਸਾਨੂੰ 2 ਸਾਲ ਹੋਏ, 3 ਹੋਏ, ਫਿਰ ਵੀ ਹੁਣ 4 ਹੋਏ, ਕੋਈ ਨਾ ਕਰ ਦਾਂਗੇ, ਆਖਰ ਤੱਕ ਦੇਖ ਤਾਂ ਲਓ ਵੀ ਕੀ ਕਰਦੇ ਆ।
ਦੇਖੋ, ਅਸੀਂ ਇੱਕ ਗੱਲ ਬੜੀ ਸਾਫ਼ ਸਪਸ਼ਟ ਕਹਿਣਾ ਚਾਹੁੰਦੇ ਹਾਂ, ਭਾਰਤ ਦੇ ਚੋਣ ਕਮਿਸ਼ਨ ਨੂੰ ਵੀ ਕਹਿਣਾ ਚਾਹੁੰਦੇ ਹਾਂ ਕਿ ਜਿਹੜੀਆਂ ਵੀ ਪਾਰਟੀਆਂ ਕੋਈ ਵੀ ਗੱਲ ਦਾ ਫੈਸਲਾ ਕਰਦੀਆਂ, ਕੁਛ ਵਾਅਦਾ ਕਰਦੀਆਂ, ਉਹ ਵਾਅਦਾ ਇੱਕ ਕਾਨੂੰਨੀ ਮਨੋਰਥ ਪੱਤਰ ਹੋਣਾ ਚਾਹੀਦਾ। ਜੇਕਰ ਉਹ ਲਾਗੂ ਨਹੀਂ ਕਰਦੇ ਤੇ 5 ਸਾਲਾਂ ਬਾਅਦ ਉਹਨਾਂ ਦੀ ਮਾਨਤਾ ਰੱਦ ਹੋਣੀ ਚਾਹੀਦੀ ਆ। ਇਹ ਜ਼ਰੂਰੀ ਨਹੀਂ ਆ ਕਿ ਅਖੀਰਲੇ 6 ਮਹੀਨਿਆਂ 'ਚ ਕਰਦੇ। ਬਹੁਤ ਸਾਰੀਆਂ ਸਰਕਾਰਾਂ ਇਹੋ ਕੁਝ ਕਰਦੀਆਂ ਆਈਆਂ। ਔਰ ਕੋਈ ਕਹਿੰਦਾ ਸੀ ਮੈਂ ਆਟਾ ਦਾਲ ਦੇ ਦਿੱਤਾ, ਕੋਈ ਕਹਿੰਦਾ ਮੈਂ ਪੱਤੀ ਵੀ ਦੇ ਦੂੰਗਾ, ਦੂਜਾ ਕਹਿੰਦਾ ਮੈਂ ਘਿਓ ਵੀ ਦੇ ਦੂੰਗਾ। ਸਾਡੇ ਲੋਕਾਂ ਨੂੰ ਇੰਨਾ ਸਸਤਾ ਨਾ ਬਣਾਓ। ਅਸੀਂ ਆਟੇ ਦਾਲ ਤੇ ਵਿਕਣ ਵਾਲੇ ਲੋਕ ਨਹੀਂ ਆ। ਪੰਜਾਬੀ ਬੜੇ ਅਣਖ ਵਾਲੇ ਲੋਕ ਆ। ਤੁਸੀਂ ਸਾਨੂੰ ਰੁਜ਼ਗਾਰ ਦਿਓ, ਸਾਨੂੰ ਨਹੀਂ ਤੁਹਾਡੀਆਂ ਬੱਸਾਂ ਦਾ ਫ੍ਰੀ ਦਾ ਸਫ਼ਰ ਚਾਹੀਦਾ। ਜੇ ਮੈਂ ਲੱਖ ਰੁਪਇਆ ਤਨਖਾਹ ਲੈਣਾ, ਮੈਂ ਆਪਣੀ ਬੱਸ 'ਚ ਚੜ੍ਹ ਕੇ ਜਾ ਸਕਦਾ, ਠੀਕ ਹੈ? ਮੈਂ ਆਪਣੀ ਗੱਡੀ ਦੇ ਭਾਵੇਂ ਮੈਂ ਲੋਨ ਤੇ ਲਈ ਆ, ਉਹ ਤੇ ਜਾ ਸਕਦਾ। ਅਸੀਂ ਤੁਹਾਡੇ ਕੋਲ ਮੰਗਣ ਨਹੀਂ ਗਏ ਕਿ ਕੈਪਟਨ ਅਮਰਿੰਦਰ ਸਿੰਘ ਕੋਲ ਕਿ ਔਰਤਾਂ ਨੇ ਮੰਗਿਆ ਸੀ ਕਿ ਸਾਨੂੰ ਫ੍ਰੀ ਚੜ੍ਹਾ ਦਿਓ। ਇਹ ਤੁਹਾਡੇ ਗਲ ਪਿਆ ਸੱਪ ਆ ਜਿਹਨੂੰ ਤੁਸੀਂ ਨਿਭਾ ਰਹੇ ਹੋ। ਤੁਸੀਂ ਅੱਜ ਉਹਨੂੰ ਵਾਪਸ ਵੀ ਨਹੀਂ ਕਰ ਰਹੇ। ਕਿਸਾਨ ਬੰਬੀਆਂ ਦੇ ਬਿੱਲ ਦੇ ਰਹੇ ਸੀ, 50 ਰੁਪਏ ਯੂਨਿਟ ਦੇ ਰਹੇ ਸੀ। ਕਿਸਾਨਾਂ ਨੇ ਕਦੋਂ ਮੰਗ ਕੀਤੀ ਕਿ ਸਾਨੂੰ ਫ੍ਰੀ ਪਾਣੀ ਦੇ ਦਿਓ? ਇਹ ਤਾਂ ਤੁਸੀਂ ਜੇ ਅਮਰੀਕਾ ਵਰਗਾ ਦੇਸ਼ ਸਬਸਿਡੀ ਦੇ ਰਿਹਾ, ਉਹਦੀ ਵੇਖਾ ਵੇਖੀ ਤੁਸੀਂ ਵੀ ਸਬਸਿਡੀ ਦੇ ਰਹੇ ਹੋ। ਅੱਜ ਕੀ ਹੈ? ਅੱਜ ਸਰਕਾਰਾਂ ਖੇਤੀਬਾੜੀ ਦੇ ਸਿਸਟਮ ਨੂੰ ਖਤਮ ਕਰਨਾ ਚਾਹੁੰਦੀਆਂ, ਖੇਤਾਂ ਨੂੰ ਖਤਮ ਕਰਨਾ ਚਾਹੁੰਦੀਆਂ। ਇਸੇ ਕਰਕੇ ਸ਼ਹਿਰਾਂ ਦੇ ਵਿੱਚ ਬਾਰ-ਬਾਰ ਅਰਬਨ ਡਿਵੈਲਪਮੈਂਟ ਦੀ ਗੱਲ ਕੀਤੀ ਜਾ ਰਹੀ ਆ, ਤਾਂ ਕਿ ਅਮਰੀਕਾ ਤੋਂ, ਆਸਟ੍ਰੇਲੀਆ ਤੋਂ ਸਸਤੀ ਕਣਕ ਖਰੀਦ ਕੇ ਲੋਕਾਂ ਨੂੰ ਦਿੱਤੀ ਜਾ ਸਕੇ। ਤੁਸੀਂ ਦੇਖੋ, 1978 ਦੇ ਦੌਰ 'ਚ ਅਮਰੀਕਾ ਤੋਂ ਕਣਕ ਆਈ ਸੀ ਤਾਂ ਉਹਦੇ ਨਾਲ ਹੀ ਨਾਲ ਆ ਨਦੀਨ ਘਾਹ ਵੀ ਆਇਆ ਸੀ, ਅੱਜ ਜਿਹਨੂੰ ਤੁਸੀਂ ਗਾਜਰ ਬੂਟੀ, ਕਾਂਗਰਸ ਘਾਹ ਕਹਿੰਦੇ ਹੋ। ਜੇ ਅਮਰੀਕਾ ਆਪਣੇ ਦੇਸ਼ 'ਚ ਕਿਸੇ ਬੀਜ ਨੂੰ ਦਾਖਲ ਹੋਣ ਨਹੀਂ ਦਿੰਦਾ, ਜਾਂ ਕੈਨੇਡਾ ਕਹਿੰਦਾ ਮੇਰੇ ਦੇਸ਼ 'ਚ ਕਿਸੇ ਬਾਹਰਲੇ ਦੇਸ਼ ਦਾ ਬੀਜ ਨਾ ਆਵੇ, ਤਾਂ ਹਿੰਦੁਸਤਾਨ 'ਚ ਕਿਉਂ? ਸੋ ਅਸੀਂ ਇਸ ਮੰਚ ਤੋਂ ਉਹਨਾਂ ਕਾਰਪੋਰੇਟ ਅਦਾਰਿਆਂ ਨੂੰ ਵੀ ਇਹ ਦੱਸਣਾ ਚਾਹੁੰਦੇ ਹਾਂ ਕਿ ਪੰਜਾਬ ਦਾ ਕਿਸਾਨ, ਪੰਜਾਬ ਦਾ ਅਧਿਆਪਕ, ਪੰਜਾਬ ਦਾ ਮੁਲਾਜ਼ਮ ਇੰਨਾ ਅਜੇ ਗਿਆ ਗੁਜ਼ਰਿਆ ਨਹੀਂ ਆ। ਉਹ ਤੁਹਾਡਾ ਵਿਰੋਧ ਕਰਦਾ ਰਿਹਾ ਤੇ ਕਰਦਾ ਰਹੇਗਾ, ਚਾਹੇ ਤੁਸੀਂ ਸਾਨੂੰ ਵਿਹਲੜ ਕਹੋ, ਚਾਹੇ ਤੁਸੀਂ ਕੁਛ ਕਹੋ।
ਇੱਕ ਹੋਰ ਸਵਾਲ ਹੁੰਦਾ ਸਰ, ਜਦੋਂ ਇੱਥੇ ਚੋਣਾਂ ਦੇ ਵਿੱਚ ਕੋਈ ਆ ਕੇ ਧਰਨੇ ਲਾਵੇ ਤਾਂ ਉਹਨੂੰ ਕਹਿ ਦਿੱਤਾ ਜਾਂਦਾ ਭਾਈ ਇਹ ਵਿਰੋਧੀਆਂ ਦੇ ਆ ਭੇਜੇ ਹੋਏ, ਵਿਰੋਧੀਆਂ ਨੇ ਸਿਖਾਏ ਹੋਏ ਆ ਜਾਂ ਵਿਰੋਧੀਆਂ ਦੇ ਹੱਥ ਚੜ੍ਹੇ ਹੋਏ ਆ, ਐਦਾਂ ਦੀਆਂ ਗੱਲਾਂ ਹੁੰਦੀਆਂ। ਤੁਸੀਂ ਕਿਸੇ ਕਾਂਗਰਸੀ, ਭਾਜਪਾ ਜਾਂ ਕਿਸੇ ਹੋਰ ਵਿਰੋਧੀਆਂ ਦੇ ਧੱਕੇ ਚੜ੍ਹ ਕੇ ਤਾਂ ਨਹੀਂ ਬੈਠੇ ਜੀ?
ਦੇਖੋ, ਇੱਕ ਬੜੀ ਗੱਲ ਸਾਫ਼ ਸਪਸ਼ਟ ਆ, ਕਿ ਡੈਮੋਕ੍ਰੈਟਿਕ ਟੀਚਰ ਫਰੰਟ ਦਾ ਇਤਿਹਾਸ 1986 ਚ ਆਉਣ ਤੋਂ ਬਾਅਦ ਦਾ ਤੁਸੀਂ ਦੇਖ ਲਓ, ਅਸੀਂ ਹਰ ਉਸ ਮੌਕੇ ਦੀ ਸਰਕਾਰ ਜਿਨੇ ਪੰਜਾਬੀਆਂ ਨਾਲ ਜ਼ਿਆਦਤੀ ਕਰਨ ਦੀ ਕੋਸ਼ਿਸ਼ ਕੀਤੀ ਹੈ, ਉਹਦਾ ਡਟ ਕੇ ਵਿਰੋਧ ਕੀਤਾ। ਔਰ ਹੱਕ ਸੱਚ ਦੀ ਇਨਸਾਫ ਦੀ ਲੜਾਈ 'ਚ ਸਾਨੂੰ ਕਿਸੇ ਦੇ ਸਰਟੀਫਿਕੇਟ ਦੀ ਜ਼ਰੂਰਤ ਨਹੀਂ, ਨਾ ਭਗਵੰਤ ਮਾਨ ਦੇ, ਨਾ ਕਿਸੇ ਹੋਰ ਕਾਂਗਰਸੀ ਦੇ, ਨਾ ਅਸੀਂ ਕਿਸੇ ਪਾਰਟੀ ਦੇ ਨੁਮਾਇੰਦੇ ਹਾਂ। ਅਸੀਂ ਕੇਵਲ ਅਧਿਆਪਕ ਹਾਂ ਔਰ ਆਪਣੀਆਂ ਮੰਗਾਂ ਦੇ ਲਈ ਲੜਨਾ ਜਾਣਦੇ ਹਾਂ। ਔਰ ਸਾਨੂੰ ਇਹ ਵੀ ਪਤਾ ਹੈ ਕਿ ਜਿੱਤ ਹਮੇਸ਼ਾ ਲੜਦੇ ਲੋਕਾਂ ਦੀ ਹੁੰਦੀ ਹੈ।
ਜਿਮਨੀ ਚੋਣ ਦੇ ਵਿੱਚ ਹੀ ਕਿਉਂ ਇੱਥੇ ਧਰਨੇ ਲੱਗਦੇ ਆ? ਹੁਣ ਇੱਕ ਹੋਰ ਉੱਧਰ ਬੈਠੇ, ਅੱਗੇ ਹੋਰ ਕੋਈ ਬੈਠੇ ਹੋਣੇ ਜੀ। ਜਿਮਨੀ ਚੋਣਾਂ ਧਰਨਿਆਂ ਦਾ ਅਖਾੜਾ ਕਦੋਂ ਬਣ ਜਾਂਦੀਆਂ?
ਜਦੋਂ ਸਰਕਾਰਾਂ ਅੰਨੀਆਂ ਬੋਲੀਆਂ ਹੋ ਜਾਂਦੀਆਂ ਤਾਂ ਉਹਨਾਂ ਦੀਆਂ ਜਿਹੜੀਆਂ ਨੀਤੀਆਂ ਵਾ, ਉਹਨਾਂ ਨੂੰ ਨੰਗਾ ਕਰਨ ਵਾਸਤੇ ਮੈਦਾਨ 'ਚ ਆਉਣਾ ਪੈਂਦਾ, ਔਰ ਉਹਦਾ ਸਭ ਤੋਂ ਵਧੀਆ ਪਲੇਟਫਾਰਮ ਜਿਹੜਾ ਜਿਮਨੀ ਚੋਣ ਹੁੰਦੀ ਆ। ਤੁਸੀਂ ਇਹ ਦੇਖੋ ਕਿ ਜਿਮਨੀ ਚੋਣ ਅਕਾਲੀਆਂ ਨੇ ਗਿੱਦੜਬਾਹੇ ਦੀ ਜਿੱਤੀ ਸੀ, ਤਾਂ ਉਸ ਚੋਣ ਦੇ ਨਾਲ ਅਕਾਲੀ ਰਾਜ 10 ਸਾਲ ਬਣਿਆ। ਸੋ ਇਹ ਨਾ ਸੋਚੋ ਕਿ ਜਿਮਨੀ ਚੋਣ ਦੇ ਵਿੱਚ ਜਿਹੜੇ ਅਸੀਂ ਲੋਕ ਵਿਰੋਧ ਕਰਦੇ ਹਾਂ, ਅਸੀਂ ਲੋਕਾਂ ਨੂੰ ਸ਼ੀਸ਼ਾ ਵਿਖਾਉਂਦੇ ਹਾਂ ਕਿ ਆਹ ਤੁਹਾਡੇ ਉਹ ਲੋਕ ਆ ਜਿਨ੍ਹਾਂ ਤੁਹਾਡੇ ਨਾਲ ਵਾਅਦੇ ਕੀਤੇ ਸੀ ਔਰ ਉਹਨਾਂ ਵਾਅਦਿਆਂ ਤੇ ਕਿੰਨਾ ਖਰੇ ਉਤਰੇ ਆ, ਇਹ ਤੁਸੀਂ ਸੋਚਣਾ ਵਿਚਾਰਨਾ। ਮੈਂ ਪਹਿਲੇ ਹੀ ਕਿਹਾ ਸੀ ਇਹ 94 ਤੋਂ 95 ਹੋ ਜਾਣ, ਸਾਨੂੰ ਕੋਈ ਫਰਕ ਨਹੀਂ ਪੈਂਦਾ, ਪਰ ਅਸੀਂ ਜਿਉਂਦੇ ਜਾਗਦੇ ਲੋਕ ਆ। ਜੰਗਲ 'ਚ ਅੱਗ ਲੱਗੀ ਤੇ ਅਸੀਂ ਉਹ ਦੱਸਣਾ ਚਾਹੁੰਦੇ ਹਾਂ, ਚਿੜੀ ਜਿਵੇਂ ਚੁੰਝ ਪਾਣੀ ਭਰ ਕੇ, ਅਸੀਂ ਪੰਜਾਬ ਦੇ ਇਤਿਹਾਸ 'ਚ ਆਪਣੇ ਆਪ ਨੂੰ ਗਦਾਰਾਂ 'ਚ ਸ਼ਾਮਲ ਨਹੀਂ ਕਰਨਾ ਚਾਹੁੰਦੇ। ਅਸੀਂ ਦੱਸਣਾ ਚਾਹੁੰਦੇ ਹਾਂ ਕਿ ਅਸੀਂ ਹਰੀ ਸਿੰਘ ਨਲੂਏ, ਭਗਤ ਸਿੰਘ, ਗੁਰੂ ਗੋਬਿੰਦ ਸਿੰਘ ਜੀ ਦੀ ਔਲਾਦ ਆ ਕਿ ਜਿਨ੍ਹਾਂ ਨੇ ਜ਼ੁਲਮ ਦਾ ਖਿਲਾਫ ਡਟ ਕੇ ਟਾਕਰਾ ਕੀਤਾ। ਸੋ ਜ਼ੁਲਮ ਦਾ ਟਾਕਰਾ ਕਰਨਾ ਹੀ ਸਾਡਾ ਮੁੱਖ ਮਕਸਦ ਆ। ਇਸ ਵੇਲੇ ਇਹ ਇੰਨੀ ਅੰਨੀ ਭੂਤਰੀ ਸਰਕਾਰ ਆ ਕਿ ਇਹ ਕੁਛ ਨਹੀਂ ਵੇਖ ਰਹੀ ਕਿ 5 ਸਾਲ ਦਾ ਲੱਗਾ ਨੌਕਰੀ ਬੰਦਾ ਉਹਨੂੰ ਘਰ ਤੋਰ ਦੇਣਾ ਇਹ ਕਿੱਥੋਂ ਦਾ ਜਾਇਜ਼ ਆ? ਔਰ ਜੇ ਤੋਰਨਾ ਹੈ ਤਾਂ ਉਹਨਾਂ ਅਫਸਰਾਂ ਨੂੰ ਵੀ ਨਾਲ ਤੋਰੋ ਜਿਨ੍ਹਾਂ ਨੇ ਉਹ ਭਰਤੀ ਕੀਤੀ, ਜਿਨ੍ਹਾਂ ਨੇ ਉਹ ਗਲਤ ਭਰਤੀ ਕੀਤੀ, ਜਿਹਨੂੰ ਉਹ ਗਲਤ ਕਹਿੰਦੇ ਆ। ਸੋ ਅਜਿਹੇ ਅਫਸਰਾਂ ਤੇ ਅੱਜ ਤੱਕ 32 ਸਾਲਾਂ 'ਚ ਮੈਂ ਗਾਜ ਡਿੱਗਦੀ ਨਹੀਂ ਵੇਖੀ। ਅਸੀਂ ਮੰਨਾਂਗੇ ਭਗਵੰਤ ਮਾਨ ਨੂੰ ਜੇਕਰ ਫਿਰ ਉਹ ਆਪਣੇ ਅਫਸਰਾਂ ਨੂੰ ਪਹਿਲੇ ਘਰ ਨੂੰ ਤੋਰੇਗਾ, ਉਹ ਸਿੱਖਿਆ ਜਿੰਨੇ ਉਸ ਭਰਤੀ ਦੇ ਦਰਮਿਆਨ ਸੈਕਟਰੀ ਰਹੇ ਆ, ਉਹ ਸੈਕਟਰੀ ਘਰ ਨੂੰ ਤੋਰੇਗਾ, ਫਿਰ ਅਸੀਂ ਮੰਨਾਂਗੇ ਕਿ ਭਗਵੰਤ ਮਾਨ ਵਾਕਈ ਇਮਾਨਦਾਰ ਆ।
ਤੁਸੀਂ ਕਿਹਾ ਅਸੀਂ ਵਾਰਸ ਭਗਤ ਸਿੰਘ ਹੋਰਾਂ ਦੇ, ਗੁਰੂ ਗੋਬਿੰਦ ਸਿੰਘ ਜੀ ਦੇ ਜਾਂ ਹੋਰ ਸ਼ਖਸੀਅਤਾਂ ਤੁਸੀਂ ਲਿਆ। ਭਗਤ ਸਿੰਘ ਜੀ ਦੀ ਤਸਵੀਰ ਤਾਂ ਹਰੇਕ ਦਫ਼ਤਰ ਦੇ ਵਿੱਚ ਲੱਗੀ ਹੋਈ ਹੈ ਤੇ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਹੋਰਾਂ ਦੀ ਤਸਵੀਰ ਲੱਗੀ ਹੋਈ ਆ, ਸਿਰਾਂ ਦੇ ਉੱਤੇ ਪੱਗਾਂ ਭਗਤ ਸਿੰਘ ਵਾਲੀਆਂ, ਤੇ ਗੱਲਾਂ ਤੁਸੀਂ ਵੀ ਭਗਤ ਸਿੰਘ ਵਾਲੀਆਂ ਕਰਦੇ, ਉਹ ਵੀ ਭਗਤ ਸਿੰਘ ਵਾਲੀਆਂ ਕਰਦੇ, ਫਰਕ ਕਿੱਥੇ ਹੈ ਜੀ?
ਦੇਖੋ, ਖੱਟੀ ਪੱਗ ਬੰਨ੍ਹ ਲੈਣ ਦੇ ਨਾਲ, ਬਸੰਤੀ ਪੱਗ ਬੰਨ੍ਹ ਲੈਣ ਦੇ ਨਾਲ ਕੋਈ ਭਗਤ ਸਿੰਘ ਦਾ ਵਾਰਸ ਨਹੀਂ ਬਣ ਜਾਂਦਾ। ਭਗਤ ਸਿੰਘ ਜੀ ਦਾ ਨਾਰਾ ਸੀ ਸਾਮਰਾਜਵਾਦ ਮੁਰਦਾਬਾਦ, ਇਨਕਲਾਬ ਜਿੰਦਾਬਾਦ, ਸਾਮਰਾਜਵਾਦ ਮੁਰਦਾਬਾਦ। ਇਹ ਤੇ ਇਨਕਲਾਬ ਜਿੰਦਾਬਾਦ ਕਹਿੰਦੇ, ਸਾਮਰਾਜਵਾਦ ਮੁਰਦਾਬਾਦ ਕਿੱਥੇ ਕਹਿੰਦੇ ਆ? ਕਦੀ ਕਦੀ ਸੁਣਿਆ ਭਗਵੰਤ ਮਾਨ ਦੇ ਮੂੰਹੋਂ ਸਾਮਰਾਜਵਾਦ ਮੁਰਦਾਬਾਦ? ਇਹ ਤੇ ਕਾਰਪੋਰੇਟਾਂ ਦੀ ਦਲਾਲੀ ਕਰਨ ਦੇ ਆ।
ਇਹ ਆਵਾਜ਼ਾਂ ਦੇ ਰਹੇ ਆ ਉਹਨਾਂ ਲੋਕਾਂ ਨੂੰ, ਆ ਜਾਓ, ਪੰਜਾਬ ਖੁੱਲਾ ਪਿਆ ਤੁਹਾਡੇ ਵਾਸਤੇ, ਅਸੀਂ 45 ਦਿਨ ਦੇ ਵਿੱਚ ਤੁਹਾਨੂੰ ਪੱਟਾ ਲਿਖ ਕੇ ਦੇ ਦਾਂਗੇ, ਤੁਸੀਂ ਆਓ ਸਾਡੀ ਜ਼ਮੀਨ ਵੀ ਖਰੀਦ ਲਓ।
ਉਹ ਕਹਿੰਦੇ ਵਿਕਾਸ ਹੀ ਤਾਂ ਹੋਣਾ ਜੇ ਕਾਰਪੋਰੇਟਸ ਆਉਗੇ ਜੀ ਇੱਥੇ ਪੰਜਾਬ ਦੇ ਵਿੱਚ, ਵਪਾਰੀ ਆਊਗਾ ਤਾਂ ਪੰਜਾਬ ਦਾ ਵਿਕਾਸ ਹੋਊਗਾ ਜੀ।
ਤੇ ਕੀ ਮੰਨ ਲਓ ਅਸੀਂ ਵਿਕਾਸ ਦੇ ਵਿਰੋਧੀ ਨਹੀਂ ਆ, ਵਿਕਾਸ ਹੋਣਾ ਚਾਹੀਦਾ, ਪਰ ਉਹਦੇ ਨਾਲ ਜਿਹੜਾ ਲੋਕਾਂ ਨੂੰ ਉਹਨਾਂ ਦਾ ਬਣਦਾ ਹੱਕ ਵੀ ਤਾਂ ਦੇਣਾ ਚਾਹੀਦਾ ਨਾ। ਜੇਕਰ ਅੱਜ ਭਾਰਤਮਾਲਾ ਪ੍ਰੋਜੈਕਟ ਦੇ ਵਿੱਚ ਥਾਂ ਥਾਂ ਤੇ ਅੜਿੱਕੇ ਆ ਰਹੇ ਆ, ਇੱਕ ਕਿਸਾਨ ਨੂੰ ਤੁਸੀਂ 1.5 ਕਰੋੜ ਰੁਪਏ ਕਿੱਲੇ ਦਾ ਦੇ ਰਹੇ ਹੋ, ਦੂਜੇ ਨੂੰ ਤੁਸੀਂ 25 ਲੱਖ ਕਿੱਲਾ ਦੇਣ ਦੀ ਗੱਲ ਕਰਦੇ ਹੋ, ਤਾਂ ਇਨਸਾਫ ਕਿੱਥੇ ਆ? ਜੇਕਰ ਤੁਸੀਂ ਲੈਣਾ ਇੱਕ ਬਰਾਬਰ ਇੱਕ ਤੈਅ ਪੈਮਾਨਾ ਤੇ ਰੱਖੋ ਨਾ।
ਉਹ ਕਹਿੰਦੇ ਹੁਣ ਅਸੀਂ ਕਰਨਾ ਇਦਾਂ ਵੀ 24,000 ਏਕੜ ਐਕਵਾਇਰ ਕਰਕੇ ਉਹਦੇ ਵਿੱਚੋਂ ਕਿਸਾਨਾਂ ਨੂੰ ਹੀ ਦੇਣਾ ਹੈ, ਵਿੱਚੋਂ ਉਹਦੇ ਬਣਦੀ ਜਗ੍ਹਾ ਵੀ ਤੁਸੀਂ ਆਪਣੀ ਵੇਚੋ ਤੇ ਆਨੰਦ ਲਓ।
ਇਹਦਾ ਮਤਲਬ ਤੁਸੀਂ 3.5 ਸਾਲ ਸੁੱਤੇ ਰਹੇ, 3.5 ਸਾਲ ਤੁਹਾਡੀਆਂ ਜਿਹੜੀਆਂ ਪਾਲਿਸੀ ਸੀ ਉਹ ਗਲਤ ਸੀ। ਸਾਡਾ ਤਾਂ ਸਵਾਲ ਇਹੀ ਆ ਨਾ ਕਿ ਆਮ ਕਿਸਾਨ ਖੁਦਕੁਸ਼ੀ ਕਿਉਂ ਕਰ ਰਿਹਾ? ਸਾਡੇ ਅਧਿਆਪਕ ਜਿਹੜੇ ਬੇਰੁਜ਼ਗਾਰ ਹੋ ਗਏ ਆ, ਜਿਹੜੇ 40-40 ਸਾਲ ਤੋਂ ਉੱਪਰ ਦੀ ਉਮਰਾਂ ਟੱਪ ਗਏ ਆ, ਜਦੋਂ ਉਹ ਅੱਜ 5 ਸਾਲਾਂ ਬਾਅਦ ਤੁਸੀਂ ਉਹਨਾਂ ਨੂੰ ਟਰਮੀਨੇਸ਼ਨ ਆਰਡਰ ਫੜਾਓਗੇ, ਉਹ ਕਿਹੜੀ ਥਾਂ ਤੇ ਜਾਣਗੇ? ਉਹ ਕਿਹੜੇ ਪ੍ਰਾਈਵੇਟ ਸਕੂਲ 'ਚ ਜਾਣਗੇ? ਕੀ ਓਨੀ ਤਨਖਾਹ ਮਿਲ ਜਾਏਗੀ? ਹਰ ਵਿਅਕਤੀ ਦਾ ਸੁਪਨਾ ਹੁੰਦਾ। ਅਸੀਂ ਭਗਵੰਤ ਮਾਨ ਜੀ ਨੇ ਸ਼ੁਰੂ 'ਚ ਕਿਹਾ ਸੀ, ਮੈਂ ਚਾਹੁੰਦਾ ਕਿ ਲੋਕੀ ਬਾਹਰ ਨਾ ਜਾਣ, ਲੋਕੀ ਬਾਹਰ ਨਾ ਜਾਣ, ਕੈਨੇਡਾ ਵਾਲੇ ਇੱਥੇ ਆਉਣ, ਅਮਰੀਕਾ ਵਾਲੇ ਇੱਥੇ ਆਉਣ, ਇੱਥੇ ਆ ਕੇ ਨੌਕਰੀਆਂ ਕਰਨ। ਇੱਥੇ ਤੁਸੀਂ ਨੌਕਰੀ ਕਿੰਨੇ ਦੀ ਦਿੰਦੇ ਹੋ? 35,400 ਦੀ ਜਾਂ 29,400 ਦੀ? ਹੁਣ ਤੁਸੀਂ ਦੱਸੋ ਕਿ ਇੱਕ ਬੰਦਾ ਜਿਹੜਾ ਇੱਕ ਵਾਰੀ ਵਿਦੇਸ਼ ਵੇਖ ਆਇਆ, ਉੱਥੇ ਉਹ ਇੱਕ ਮਹੀਨੇ ਦਾ ਲੱਖ 1.5 ਲੱਖ ਰੁਪਇਆ ਕਮਾਉਣ ਡਿਆ, ਉਹ ਤੁਹਾਡੇ ਆ ਕੇ 10,300 ਤਨਖਾਹ ਤਾਂ ਹੋਣੀ ਵਧੀਆ ਨਾ, ਪਹਿਲੇ ਤਾਂ 10,300 ਹੀ ਸੀ ਨਾ, ਤੇ ਉਹ 10,300 ਲਈ ਕੰਮ ਕਰੇਗਾ ਜਾਂ 35,400 ਲਈ ਕੰਮ ਕਰੇਗਾ? ਜੇ ਇਸ ਬੱਚੇ ਨੇ ਉੱਥੇ ਜਾ ਕੇ ਸਾਲ 2 ਸਾਲ ਬਾਅਦ ਹੀ 50 ਲੱਖ ਦੀ ਕਾਰ ਦੇ ਵਿੱਚ ਸਫ਼ਰ ਕਰ ਲਿਆ ਹੋਵੇ, ਉਹਨੂੰ ਤੁਸੀਂ ਕਹੋ ਕਿ ਇੱਥੇ ਆ ਕੇ ਉਹ ਤੁਸੀਂ ਉਹ ਸਹੂਲਤਾਂ ਹੀ ਨਹੀਂ ਦੇ ਪਾ ਰਹੇ।
ਪਰ ਸਰ, ਤੁਸੀਂ ਉਹ ਬੰਦੇ ਰੋਂਦੇ ਨਹੀਂ ਦੇਖੇ ਜਿਹੜੇ ਆ ਕੇ ਮੁੱਖ ਮੰਤਰੀ ਸਾਹਿਬ ਦੇ ਸਾਹਮਣੇ ਹੰਝੂ ਕੇਰ ਕੇ ਭਾਵੁਕ ਹੋ ਕੇ ਜਜ਼ਬਾਤੀ ਹੋ ਕੇ ਕਹਿੰਦੇ, ਸਰ ਮੈਨੂੰ ਪਤਾ ਲੱਗਿਆ ਵੀ ਮੇਰਾ ਜੁਆਇਨਿੰਗ ਲੈਟਰ ਆ ਗਿਆ ਤੇ ਮੈਨੂੰ ਬੜੀ ਖੁਸ਼ੀ ਹੋਈ, ਮੈਂ ਜਜ਼ਬਾਤੀ ਹੋ ਗਿਆ, ਮੈਂ ਭਾਵੁਕ ਹੋ ਗਿਆ, ਤੇ ਫਿਰ ਉਹ ਬੜੀਆਂ ਵਾਇਰਲ ਹੁੰਦੀਆਂ ਜੀ ਚੀਜ਼ਾਂ।
ਸਰ, ਕੋਈ ਵੀ ਭਰਤੀ ਕਦੀ ਕੰਪਲੀਟ ਨਹੀਂ ਹੁੰਦੀ। ਪਹਿਲੀ ਗੱਲ, ਸਰਕਾਰਾਂ ਦਿੰਦੀਆਂ ਨਾ ਦਿੰਦੀਆਂ, ਜੇ ਅਸੀਂ 3704 ਭਰਤੀ ਕਰਤਾ, ਅਸੀਂ 5178 ਭਰਤੀ ਕਰਤਾ। ਹੁਣ ਮੈਂ ਤੁਹਾਨੂੰ ਹਕੀਕਤ ਦੱਸਣੀ ਚਾਹੁੰਦਾ ਕਿ ਇਹ ਭਰਤੀਆਂ ਚੋਂ ਅੱਧਾ ਹਿੱਸਾ ਵੀ ਭਰਤੀ ਨਹੀਂ ਪੂਰਾ ਹੁੰਦਾ, ਕਿਉਂਕਿ ਬਹੁਤ ਸਾਰੇ ਲੋਕ ਦੋ ਦੋ ਥਾਵਾਂ ਦੇ ਤਿੰਨ ਤਿੰਨ ਸਬਜੈਕਟਾਂ 'ਚ ਭਰਤੀ ਹੋ ਜਾਂਦੇ ਆ। ਕਹਿਣ ਨੂੰ ਉਹ 5178 ਆ, ਟੋਟਲ ਭਰਤੀ ਹੋਈ 2100 ਦੀ, ਉਹ ਸਕ੍ਰਿਪਟ 3704 ਦੀ ਭਰਤੀ ਹੋਈ, ਕੇਵਲ 1600 ਬੰਦਿਆਂ ਨੂੰ ਨੌਕਰੀ ਮਿਲੀ। ਇਸੇ ਤਰ੍ਹਾਂ ਹੋਰ ਬਹੁਤ ਸਾਰੀਆਂ 23 23 64 ਵਾਲੇ, 41 61 ਵਾਲੇ ਆ, 59 94 ਵਾਲੇ ਸਾਥੀ ਆ। ਤੁਸੀਂ ਇਹ ਭਰਤੀਆਂ ਇਹਦੇ ਵਿੱਚੋਂ ਸਿਰਫ ਆਰਡਰ 2-3 ਹਜ਼ਾਰ ਨੂੰ ਹੀ ਦੇਣਗੇ, ਪਰ ਫੱਟਾ ਚਮਕਾਉਣਗੇ ਕਿ ਸਾਡੀ ਜਿਹੜੀ ਭਰਤੀ ਆ ਉਹ ਅਸੀਂ ਇੰਨੇ, ਉਹ ਜਿਹੜੇ 50,000 ਆ ਨਾ, ਉਹ ਜਾ ਕੇ ਫੀਲਡ ਤੇ ਸਰਵੇ ਕਰਾ ਕੇ ਵੇਖ ਲਿਓ, ਜੇ 50,000 ਹੋਣਗੇ ਤੇ ਮੈਂ ਨੌਕਰੀ ਤੋਂ ਅਸਤੀਫਾ ਦੇ ਦੂੰਗਾ।